ਤੁਹਾਨੂੰ ਉਸ ਥਾਂ ਤੇ ਅਸੀਂ ਲੈ ਕੇ ਆਏ ਹਾਂ ਜਿੱਥੇ ਦਿਲ ਦਾ ਸਟੰਟ ਬਚ ਜਾਂਦੇ ਨੇ, ਪੀਸਮੇਕਰ ਬਚ ਜਾਂਦੇ ਨੇ ਔਰ ਇੱਥੇ ਆਉਣ ਵਾਲੇ ਸ਼ਖਸ ਦਾ ਜਿਹੜੀ ਧੜਕਣ ਹੈਗੀ ਆ, ਅਨੀਮਿਤ ਧੜਕਣ, ਚਾਹੇ ਵੱਧਦੀ ਹੈ ਚਾਹੇ ਘਟਦੀ ਹੈ, ਉਹ ਕੁਦਰਤੀ ਢੰਗ ਨਾਲ ਜਿਹੜੇ ਠੀਕ ਕਰਦੇ ਨੇ ਇੱਥੇ। ਇਹ ਹਾਰਟ ਅਟੈਕ ਕਿਹਨੂੰ ਆ ਸਕਦਾ?
ਨਹੀਂ, ਡਰਾਉਣ ਵਾਲੀ ਗੱਲ ਨਹੀਂ ਹੈ। ਇਹ ਆਬਵੀਅਸ ਜਿਹੀ ਗੱਲ ਹੈ ਕਿ ਜਿਹਦੇ ਕੋਲ ਦਿਲ ਹੈ ਤੇ ਉਹਨੂੰ ਹਾਰਟ ਅਟੈਕ ਜਿਹੜਾ ਆ ਸਕਦਾ। ਛਾਤੀ ਵਿੱਚ ਦਰਦ ਹੋਣਾ ਜਾਂ ਸਾਹ ਫੁੱਲਣਾ, ਪੌੜੀਆਂ ਚੜ੍ਹ ਰਹੇ ਹਾਂ ਤੇ ਸਾਹ ਫੁੱਲ ਰਿਹਾ ਜਾਂ ਪੈਰਾਂ ਵਿੱਚ ਸੋਜ ਪੈ ਰਹੀ ਹੈ, ਇਹ ਦਿੱਕਤ ਆ ਰਹੀ ਹੈ।
ਨੀਂਦ ਘੱਟ ਤੇ ਹਾਰਟ ਅਟੈਕ ਦੇ ਚਾਂਸ ਵੱਧ, ਇਹ ਕੀ ਸੂਤਰ ਹੈਗਾ ਜੀ?
ਹਾਂਜੀ, ਨੀਂਦ ਜੇ ਬੰਦਾ ਘੱਟ ਲਏਗਾ ਤੇ ਬਾਡੀ 'ਚ ਆਬਵੀਅਸ ਜਿਹੀ ਗੱਲ ਹੈਗਾ ਕਿ ਸਟ੍ਰੈਸ ਵਧੇਗਾ ਤੇ ਸਟ੍ਰੈਸ ਵਧਣ ਕਰਕੇ ਜਿਹੜਾ ਉਹ ਹਾਰਟ 'ਤੇ ਵੀ ਪ੍ਰੈਸ਼ਰ ਪਏਗਾ ਤੇ ਹਾਰਟ ਅਟੈਕ ਦੇ ਜਿਹੜੇ ਚਾਂਸਿਸ ਆ ਉਹ ਵੀ ਵਧਣਗੇ।
ਜਿਹੜੇ ਸੁੱਤੇ ਰਹਿ ਜਾਂਦੇ ਨੇ ਜੀ ਫਿਰ ਉਹ?
ਹਾਂਜੀ, ਉਹਨੂੰ ਸਾਇਲੈਂਟ ਅਟੈਕ ਵੀ ਕਹਿ ਦਿੰਦੇ ਆ।
ਉਹ ਸਭ ਤੋਂ ਖਤਰਨਾਕ ਹੈ ਜੀ।
ਹਾਂਜੀ, ਬਿਲਕੁਲ ਖਤਰਨਾਕ ਹੈ।
ਤੁਹਾਡਾ ਫਾਰਮੂਲਾ ਨੁਸਖਾ ਉਸ ਚੀਜ਼ ਤੋਂ ਬਚਾ ਸਕਦਾ, ਬਚਾਅ ਹੋ ਸਕਦਾ ਤੁਹਾਡੇ ਨੁਸਖੇ ਨਾਲ, ਫਾਰਮੂਲੇ ਨਾਲ ਜਿਹੜਾ ਤੁਸੀਂ ਇੱਥੇ ਰੱਖਿਆ?
ਹਾਂਜੀ, ਬਿਲਕੁਲ ਹੋ ਸਕਦਾ।
ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਇੱਥੇ ਪਹਿਲੀ ਵਾਰ ਆਏ ਸੀ?
ਬੇਟਾ, ਮੈਂ ਚੱਲਦੀ ਸੀ ਨਾ, ਮੈਨੂੰ ਥੋੜ੍ਹਾ ਜਿਹਾ ਦੂਰ ਚੱਲਦੀ ਸੀ, ਮੈਨੂੰ ਸਾਹ ਚੜ੍ਹਦਾ ਸੀ ਤੇ
ਅੱਛਾ ਜੀ। ਚੜ੍ਹਦਾ ਸੀ, ਹੁਣ ਨਹੀਂ ਚੜ੍ਹਦਾ ਜੀ?
ਨਹੀਂ, ਹੁਣ ਫਰਕ ਹੈ, ਕਾਫੀ ਫਰਕ ਹੈ।
ਫਿਰ ਮੈਮ ਇਹ ਕੀ ਚੀਜ਼ ਰੱਖਿਆ ਹੋਇਆ ਜੀ ਤੁਸੀਂ? ਇਹ ਤੁਸੀਂ ਉਹ ਸਮਝਾ ਰਹੇ ਸੀ, ਇਹ ਆਟਾ, ਉਹ ਮਸਾਲਾ, ਗੱਚਕ, ਇਹ ਦੋ ਤਿੰਨ ਚੀਜ਼ਾਂ ਤੁਸੀਂ ਬੜੇ ਬਾਰੀਕੀ ਨਾਲ ਸਮਝਾਉਂਦੇ ਨੇ। ਇਹ ਲਾਲ ਲਾਲ, ਰੈੱਡ ਰੈੱਡ, ਗਰਮ ਗਰਮ, ਕੋਸਾ ਕੋਸਾ ਪਾਣੀ ਕੀ ਕਰੂਗਾ ਜੀ?
ਇਹ ਹੈ।
ਮੇਰਾ ਤਾਂ ਆਪਰੇਸ਼ਨ ਬਚਾ ਲਿਆ, ਮੈਨੂੰ ਡਾਕਟਰਾਂ ਨੇ ਕਿਹਾ ਸੀ ਕਿ ਜੀ ਤੁਹਾਡਾ ਆਪਰੇਸ਼ਨ ਹੋਣ ਵਾਲਾ। ਫਿਰ ਆਪਰੇਸ਼ਨ ਬਚਾਉਣ ਦਾ ਕੀ ਢੰਗ ਹੈਗਾ? ਤੁਸੀਂ ਕਹਿ ਰਹੇ ਹੋ ਬਾਈਪਾਸ ਸਰਜਰੀ ਵੀ ਬਚ ਜਾਂਦੀ ਹੈ, ਸਟੰਟ ਵੀ ਤੁਸੀਂ ਬਚਾ ਲੈਂਦੇ ਹੋ, ਅਗਰ ਕਿਸੇ ਨੂੰ ਕਹਿ ਤਾ ਵੀ ਤੁਹਾਡਾ ਦਿਲ ਸਲੋ ਚੱਲ ਰਿਹਾ ਹੈ, ਪੀਸਮੇਕਰ ਤੋਂ ਵੀ ਤੁਸੀਂ ਬਚਾਅ ਕਰ ਲੈਂਦੇ ਹੋ। ਉਹ ਕੀ ਨੁਸਖਾ, ਕੀ ਫਾਰਮੂਲਾ ਜੀ?
ਇੱਥੇ ਮੈਂ ਟਰੈਡਮਿਲ 'ਤੇ ਚੱਲੀ, 15 ਮਿੰਟ ਚੱਲਣਾ ਸੀ, ਪਰ ਮੈਂ 1.5 ਮਿੰਟ ਹੀ ਚੱਲ ਪਾਈ।
ਅੱਛਾ ਜੀ।
ਜੀ ਹੋਈ ਨਾ, ਫਿਰ ਮੈਂ ਗੁਰੂ ਨਾਨਕ ਹਸਪੀਟਲ ਵੀ ਗਈ।
ਅੱਛਾ
ਉਹ ਕਹਿੰਦੇ ਆ ਜੀ ਐਡਮਿਟ ਹੋ ਜਾਓ ਤੁਸੀਂ ਹੁਣੇ ਹੀ, ਤੁਸੀਂ ਪੈਦਲ ਨਹੀਂ ਤੁਰਨਾ, ਕੁਰਸੀ 'ਤੇ ਬੈਠੋ ਅਤੇ ਤੁਹਾਨੂੰ ਸਟੰਟ ਪੈਣਗੇ।
ਅੱਛਾ
ਬਸ ਮੈਡਮ ਨੇ ਕਿਹਾ ਸੀ, ਕਹਿੰਦੇ ਹਫਤੇ 'ਚ ਹੀ ਤੁਹਾਨੂੰ ਰਿਜ਼ਲਟ ਪਤਾ ਲੱਗੇਗਾ।
ਅੱਛਾ, ਫਿਰ ਤੁਹਾਨੂੰ ਕਿੰਨੇ ਦਿਨ 'ਚ ਪਤਾ ਲੱਗ ਗਿਆ?
ਹਫਤੇ 'ਚ ਹੀ।
ਇੱਕ ਹਫ਼ਤੇ 'ਚ?
ਬਿਲਕੁਲ। ਔਰ 2 ਕਿਲੋ weight ਵੀ ਲੂਜ਼ ਹੋ ਗਿਆ।
ਅੱਛਾ,
ਫਿਰ ਮੈਂ 7 ਮਿੰਟ ਚੱਲੀ ਹਾਂ ਟਰੈਡਮਿਲ 'ਤੇ।
ਠੀਕ ਹੈ,
ਹੁਣ ਐਤਵਾਰ ਫਿਰ ਮੇਰਾ ਹੈਗਾ।
ਤੁਸੀਂ ਦੇਖ ਰਹੇ ਹੋ ਇਹ ਮਸਾਲਾ ਹੈ, ਇਹ ਵੀ ਮਸਾਲਾ ਜਿਹੜਾ ਹਾਰਟ ਪੇਸ਼ੈਂਟ ਵਾਸਤੇ ਜਿਹੜਾ
ਜੀ ਜੀ। ਮਸਾਲੇ 'ਚ ਫਰੈਗਨੈਂਸ ਤਾਂ ਬੜੀ ਘੈਂਟ ਆਉਂਦੀ ਹੈ। ਇਹ ਸਮਝਾਂਗੇ ਅਸੀਂ ਕੀ ਹੈਗਾ। ਰੈੱਡ ਵਾਟਰ ਇੱਥੇ ਰੱਖਿਆ ਹੋਇਆ, ਪਰ ਗਰਮ ਵੀ ਹੈ ਥੋੜਾ, ਤੇ ਇਹ ਮੈਨੂੰ ਲੱਗਦੀ ਹੈ ਜਿਵੇਂ ਜਿਸ ਤਰੀਕੇ ਨਾਲ ਗ੍ਰੀਨ ਟੀ ਹੁੰਦੀ ਹੈ, ਇਹ ਟੀ ਬੈਗ ਵਿੱਚ ਪਾਇਆ ਹੋਇਆ ਹੈ।
ਬਹੁਤ ਜ਼ਿਆਦਾ ਪਰੇਸ਼ਾਨ ਪੇਸ਼ੈਂਟਸ ਆਉਂਦੇ ਨੇ ਕਈਆਂ ਨੂੰ, ਜਿਸ ਤਰ੍ਹਾਂ ਕਿ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਆ ਕਿ ਬਾਹਰੋਂ ਹੀ ਸਾਹ ਫੁੱਲਦਾ ਉਹਨਾਂ ਦਾ, ਬਾਅਦ ਵਿੱਚ ਜਾਂਦੇ ਨੇ ਤੇ ਖੁਸ਼ ਹੋ ਕੇ ਜਾਂਦੇ ਨੇ। ਔਰ ਕੁਛ ਇੱਦਾਂ ਦੇ ਵੀ ਪੇਸ਼ੈਂਟ ਆ ਜਿੱਦਾਂ ਕਿ ਜੁਆਇੰਟ ਪੇਨ ਦੇ ਪੇਸ਼ੈਂਟ ਆ, ਉਹ ਡੰਡੇ ਦੇ ਨਾਲ ਆਉਂਦੇ ਆ ਤੇ ਜਦੋਂ ਜਾਂਦੇ ਨੇ ਤੇ ਜਿੱਥੇ ਡੰਡਾ ਛੱਡ ਕੇ ਜਾਂਦੇ ਨੇ ਆਪਣਾ।
ਤੁਸੀਂ ਇਸ ਤਰ੍ਹਾਂ ਦਾ ਕੀ ਘੋਲ ਕੇ, ਕਿਤੇ ਆ ਪਾਣੀ ਤਾਂ ਨਹੀਂ ਘੋਲ ਕੇ ਪਾਉਂਦੇ ਉਹਨਾਂ ਦੇ ਮੂੰਹ 'ਚ, ਉਹਨਾਂ ਦੇ ਹਲਕ ਦੇ ਵਿੱਚ? ਉਹ ਇੰਨੀ ਸਟ੍ਰੈਸ ਦੇ ਵਿੱਚ ਆਉਂਦੇ ਨੇ ਤੇ ਜਾਣ ਲੱਗੇ ਤੇ ਖੁਸ਼ ਹੋ ਕੇ ਜਾਂਦੇ ਨੇ।
ਇਹ ਹਾਰਟ ਦੀ ਯਾਰ ਪ੍ਰੋਬਲਮ।
ਅੱਛਾ,
ਹਾਂਜੀ।
ਕੀ ਕਹਿ ਰਹੇ ਹੋ?
ਹਾਰਟ 'ਚ ਬਲੋਕੇਜ ਵਗੈਰਾ ਹੋ ਗਈ ਹੋਈ ਸੀ।
ਕਿੰਨੇ ਪਰਸੈਂਟ?
ਪਤਾ ਨਹੀਂ, ਹਜੇ ਤੇ 70% ਉਹਨਾਂ ਨੇ ਕਿਹਾ ਸੀ ਡਾਕਟਰ।
70%? ਅੱਛਾ।
ਇੱਕ ਮਹੀਨੇ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ ਤੇ ਬਾਕੀ ਅੱਗੇ 2-3 ਮਹੀਨੇ ਲੱਗਣਗੇ ਤੇ ਫਰਕ ਪੈ ਜਾਏਗਾ।
ਸਿੰਪਟਮ ਕੀ ਹੁੰਦੇ ਨੇ ਅਗਰ ਜਦੋਂ ਕਿਸੇ ਨੂੰ ਹਾਰਟ ਅਟੈਕ ਆਉਣਾ ਹੋਵੇ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜਿਸ ਤਰੀਕੇ ਨਾਲ ਅਸੀਂ ਤੁਹਾਡੀ ਸਿਹਤ ਦਾ ਬੜਾ ਖਾਸ ਖਿਆਲ ਰੱਖਦੇ ਹਾਂ, ਤਾਂ ਸਿਹਤ ਦੇ ਵਿੱਚੋਂ ਇੱਕ ਬੜਾ ਸਾਡਾ ਕੀਮਤੀ ਅੰਗ ਹੁੰਦਾ ਹੈ ਦਿਲ। ਅੱਜ ਕੱਲ੍ਹ ਹਰ ਇੱਕ ਸ਼ਖਸ ਨੂੰ ਆਪਣੇ ਦਿਲ ਦੀ ਫਿਕਰ ਹੈ, ਪਰ ਇਹ ਦਿਲ ਹੈਗਾ ਅਸੀਂ ਕਿਸ ਤਰੀਕੇ ਨਾਲ ਸਰਜਰੀਆਂ ਤੋਂ, ਆਪਰੇਸ਼ਨਾਂ ਤੋਂ, ਬਲੋਕੇਜ ਤੋਂ ਬਚ ਸਕਦੇ ਹਾਂ। ਅੱਜ ਉਸੇ ਢੰਗ ਤਰੀਕੇ ਨੂੰ ਅਪਣਾ ਕੇ ਕੁਦਰਤੀ ਤਰੀਕੇ ਦੇ ਨਾਲ ਤੁਹਾਨੂੰ ਉਸ ਥਾਂ ਤੇ ਅਸੀਂ ਲੈ ਕੇ ਆਏ ਹਾਂ ਜਿੱਥੇ ਦਿਲ ਦਾ ਸਟੰਟ ਬਚ ਜਾਂਦੇ ਨੇ, ਪੀਸਮੇਕਰ ਬਚ ਜਾਂਦੇ ਨੇ ਔਰ ਇੱਥੇ ਆਉਣ ਵਾਲੇ ਸ਼ਖਸ ਦਾ ਜਿਹੜੀ ਧੜਕਣ ਹੈਗੀ ਆ, ਅਨਿਯਮਿਤ ਧੜਕਣ, ਚਾਹੇ ਵੱਧਦੀ ਹੈ ਚਾਹੇ ਘਟਦੀ ਹੈ, ਉਹ ਕੁਦਰਤੀ ਢੰਗ ਨਾਲ ਮੈਡਮ ਪ੍ਰਿਆ ਕੁਮਾਰੀ ਨੇ, ਡਾਕਟਰ ਪ੍ਰਿਆ ਕੁਮਾਰੀ ਨੇ ਜਿਹੜੇ ਠੀਕ ਕਰਦੇ ਨੇ, ਥੈਰੇਪੀਆਂ ਵੀ ਦਿੱਤੀਆਂ ਜਾਂਦੀਆਂ ਨੇ। ਇਸ ਵੇਲੇ ਅਸੀਂ amritsar ਦੇ ਮਜੀਠਾ ਰੋਡ ਦੇ ਉੱਤੇ ਹਾਂ, ਜਿੱਥੇ ਮੇਰੇ ਸੱਜੇ ਪਾਸੇ ਅੱਧਾ ਕਿਲੋਮੀਟਰ ਮਹਿਜ਼ amritsar ਦਾ ਬੜਾ ਮਸ਼ਹੂਰ ਹਸਪੀਟਲ ਗੁਰੂ ਨਾਨਕ ਹਸਪੀਟਲ ਹੈ ਤੇ ਮੇਰੇ ਖੱਬੇ ਪਾਸੇ ਗੁਰਦੁਆਰਾ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਇਹ ਗੁਰਦੁਆਰਾ ਸਥਿਤ ਹੈ। ਆਓ ਤੁਹਾਨੂੰ ਅਸੀਂ ਗੱਲਬਾਤ ਕਰਵਾਉਣੇ ਹਾਂ ਕਿਸ ਤਰੀਕੇ ਨਾਲ ਮਹਿਜ਼ ਖੁਆ ਪਿਲਾ ਕੇ, ਕੋਈ ਖਾਣਾ ਛਡਾ ਕੇ ਨਹੀਂ, ਸਗੋਂ ਖੁਆ ਪਿਆ ਕੇ ਇਸ ਥਾਂ ਦੇ ਉੱਤੇ ਦਿਲ ਦਾ ਇਲਾਜ ਹੈਗਾ ਜਿਹੜਾ ਉਹ ਕੀਤਾ ਜਾਂਦਾ ਹੈ। ਬਲੋਕੇਜ ਖੋਲ੍ਹੀ ਜਾਂਦੀ ਹੈ, ਪੀਸਮੇਕਰ ਬਚਾ ਲਏ ਜਾਂਦੇ ਨੇ। ਜੇਕਰ ਤੁਹਾਡੇ ਦਿਲ ਦੀ ਧੜਕਣ ਅਨਿਯਮਿਤ ਹੈ ਤਾਂ ਉਸ ਨੂੰ ਨਿਯਮਿਤ ਕਰਨ ਦੀਆਂ ਕੋਸ਼ਿਸ਼ਾਂ ਸਫਲਤਾ ਨਾਲ ਇੱਥੇ ਕੀਤੀਆਂ ਜਾਂਦੀਆਂ ਨੇ। ਇਹ ਕਲੀਨਿਕ ਹੈਗਾ Madhav Bagh multi disciplinary cardiac care clinic ਅਤੇ ਹਸਪੀਟਲਸ ਦੀ ਚੇਨ ਹੈਗੀ ਹੈ ਜਿਹੜੀ amritsar ਦੇ ਵਿੱਚ ਇਸ ਵੇਲੇ ਬਾਈਪਾਸ ਬਚਾ ਰਹੀ ਹੈ, ਦਿਲ ਦੇ ਦੌਰੇ ਬਚਾ ਰਹੀ ਹੈ। ਨੌਜਵਾਨਾਂ ਨੂੰ ਜਿਹੜੇ ਹਾਰਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਉਹਨਾਂ ਦਾ ਬੜਾ ਸਫਲਤਾਪੂਰਵਕ ਟ੍ਰੀਟਮੈਂਟ ਇਲਾਜ ਹੈ ਜਿਹੜਾ ਉਹ ਕੀਤਾ ਜਾਂਦਾ। ਸਾਡੇ ਨਾਲ ਨਵਰੂਪ ਨੇ ਜੋ ਇੱਥੇ ਆਏ ਦਾ ਹਰੇਕ ਸ਼ਖਸ ਦਾ ਬੜੇ ਮੁਸਕਰਾਹਟ ਦੇ ਨਾਲ ਸਵਾਗਤ ਕਰਦੇ ਨੇ। ਬਹੁਤ ਬਹੁਤ ਸਵਾਗਤ ਹੈ ਨਵਰੂਪ ਤੁਹਾਡਾ Haqeeqat TV Punjabi ਤੇ।
Hello sir.
ਅੱਛਾ, ਕਿ ਕਿਸ ਤਰ੍ਹਾਂ ਦੇ ਲੋਕ ਇੱਥੇ ਕਹਿੰਦੇ ਨੇ ਬੜੇ ਦਿਲ ਨੂੰ ਫੜ ਕੇ ਆਉਂਦੇ ਨੇ?
ਹਾਂਜੀ ਸਰ, ਇੱਥੇ ਮਤਲਬ ਕਿ ਹਾਰਟ ਦੇ ਪੇਸ਼ੈਂਟ ਆਉਂਦੇ ਨੇ ਔਰ ਸ਼ੂਗਰ ਦੇ ਪੇਸ਼ੈਂਟ ਹੋ ਗਏ, BP ਦੇ ਪੇਸ਼ੈਂਟ, ਇਹ ਸਾਰੇ ਮਤਲਬ ਕਿ ਆਪਣੀ ਦਿੱਕਤਾਂ ਨੂੰ ਲੈ ਕੇ ਇੱਥੇ ਆਉਂਦੇ ਨੇ ਅਤੇ ਉਹ ਦੱਸਦੇ ਨੇ ਕਿ ਸਾਨੂੰ ਇਹ ਦਿੱਕਤ ਸੀ। ਪੇਸ਼ੈਂਟ ਕਹਿ ਰਿਹਾ ਵੇ ਕਿ ਸਾਨੂੰ ਬਾਇਓਪਲਾਸਟੀ ਲਈ ਕਿਹਾ ਗਿਆ ਹੈ, ਬਾਈਪਾਸ ਲਈ ਕਿਹਾ ਗਿਆ ਹੈ ਅਤੇ ਅਸੀਂ ਇੱਥੇ ਜਿਹੜਾ ਟਰੀਟਮੈਂਟ ਕਰਦੇ ਹਾਂ ਉਹ ਨੋਨ ਸਰਜੀਕਲ ਟਰੀਟਮੈਂਟ ਹੁੰਦਾ ਹੈ। ayurveda ਦਾ ਪੰਚਕਰਮਾ ਦੇ ਨਾਲ ਅਸੀਂ ਪੇਸ਼ੈਂਟ ਦੀ ਪ੍ਰੋਬਲਮ ਨੂੰ ਠੀਕ ਕਰਦੇ ਹਾਂ।
ਤੇ ਕਿਹੜੇ ਹਾਲਾਤ ਚ ਆਉਂਦੇ ਨੇ ਨਵਰੂਪ ਜਦੋਂ ਇੱਥੋਂ ਆਉਂਦੇ ਨੇ? ਤੁਸੀਂ ਦੱਸ ਰਹੇ ਵੀ ਬੜੇ ਲੋਕ ਫੜ ਫੜ ਕੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਫੜ ਕੇ ਪੌੜੀਆਂ ਚੜਾਉਣੇ ਪੈਂਦੇ ਨੇ।
ਬਿਲਕੁਲ ਸਰ, ਬਹੁਤ ਜ਼ਿਆਦਾ ਪਰੇਸ਼ਾਨ ਪੇਸ਼ੈਂਟਸ ਆਉਂਦੇ ਨੇ। ਕਈਆਂ ਨੂੰ ਜਿਸ ਤਰ੍ਹਾਂ ਕਿ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਆ ਕਿ ਬਾਹਰੋਂ ਹੀ ਸਾਹ ਫੁੱਲਦਾ ਉਹਨਾਂ ਦਾ ਔਰ ਉਹ ਦੱਸਦੇ ਆ ਕਿ ਸਾਨੂੰ ਇਹ ਦਿੱਕਤ ਹੈਗੀ ਆ ਅਤੇ ਤੁਸੀਂ ਬਾਹਰ ਆਓ ਸਾਨੂੰ ਲੈਣ ਵਾਸਤੇ। ਜਿਨ੍ਹਾਂ ਨੂੰ ਲੋਕੇਸ਼ਨ ਨਹੀਂ ਮਿਲਦੀ, ਫਿਰ ਉਹਨਾਂ ਨੂੰ ਅਸੀਂ ਬਾਹਰੋਂ ਲੈ ਕੇ ਆਉਂਦੇ ਹਾਂ ਅਤੇ ਅੰਦਰ ਜਦੋਂ ਆਉਂਦੇ ਨੇ ਪੇਸ਼ੈਂਟ ਤਾਂ ਉਹਨਾਂ ਨੂੰ ਬਿਠਾਈਦਾ ਹੈ, ਪਾਣੀ ਵਗੈਰਾ ਪਿਲਾਈਦਾ ਹੈ ਅਤੇ ਮਤਲਬ ਇਸ ਤਰੀਕੇ ਨਾਲ ਪੇਸ਼ੈਂਟ ਜਿਹੜੇ ਵਾ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਆਉਂਦੇ ਨੇ ਸਾਡੇ।
ਤੇ ਫਿਰ ਤੁਹਾਡੀ ਤਾਂ ਸਹੇਲੀਆਂ ਵੀ ਬਣ ਜਾਂਦੀਆਂ ਹੋਣਗੀਆਂ ਮਾਤਾਵਾਂ, ਕੀ ਐਕਸਪੀਰੀਅੰਸ ਕੀ ਹੁੰਦਾ ਉਹਨਾਂ ਦਾ ਇੱਥੋਂ ਆਉਣ ਤੋਂ ਬਾਅਦ, ਮਹੀਨੇ ਬਾਅਦ, 2 ਮਹੀਨੇ ਬਾਅਦ?
ਬਿਲਕੁਲ ਸਰ, ਜਦੋਂ ਪੇਸ਼ੈਂਟ ਨੂੰ ਪਹਿਲੀ ਦੋ ਥੈਰੇਪੀਜ਼ ਤੋਂ ਬਾਅਦ ਹੀ ਫਰਕ ਲੱਗਣਾ ਸ਼ੁਰੂ ਹੋ ਜਾਂਦਾ ਹੈ, ਫਿਰ ਉਹ ਦੱਸਦੇ ਨੇ ਔਰ ਪੇਸ਼ੈਂਟ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਜਾਂਦੇ ਨੇ ਅਤੇ ਮੁਸਕਰਾ ਕੇ ਜਾਂਦੇ ਨੇ ਇੱਥੋਂ ਔਰ ਦੱਸਦੇ ਨੇ ਕਿ ਜਦੋਂ ਉਹ ਆਏ ਸੀ ਤਾਂ ਤੁਸੀਂ ਸਾਨੂੰ ਇੱਦਾਂ ਫੜ ਕੇ ਲੈ ਕੇ ਆਉਂਦੇ ਸੀ ਅਤੇ ਹੁਣ ਦੇਖੋ ਤੁਸੀਂ ਕਿੰਨਾ।
ਮਤਲਬ ਮਾੜੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ ਫਿਰ।
ਬਿਲਕੁਲ ਸਰ, ਇੱਦਾਂ ਹੀ ਮਤਲਬ ਬਹੁਤ ਸਾਰੇ ਹੈਗੇ ਨੇ ਜਿਹੜੇ ਕਿ ਪੇਸ਼ੈਂਟ ਜਿਹੜੇ ਆਪਣੇ ਦੁੱਖ ਨੂੰ ਲੈ ਕੇ ਆਉਂਦੇ ਨੇ, ਬਾਅਦ ਵਿੱਚ ਜਾਂਦੇ ਨੇ ਅਤੇ ਖੁਸ਼ ਹੋ ਕੇ ਜਾਂਦੇ ਨੇ। ਔਰ ਕੁਛ ਇੱਦਾਂ ਦੇ ਵੀ ਪੇਸ਼ੈਂਟ ਆ ਜਿੱਦਾਂ ਕਿ ਜੁਆਇੰਟ ਪੇਨ ਦੇ ਪੇਸ਼ੈਂਟ ਆ, ਉਹ ਡੰਡੇ ਦੇ ਨਾਲ ਆਉਂਦੇ ਆ ਅਤੇ ਜਦੋਂ ਜਾਂਦੇ ਨੇ ਤਾਂ ਜਿੱਥੇ ਡੰਡਾ ਛੱਡ ਕੇ ਜਾਂਦੇ ਨੇ ਆਪਣਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਵਰੂਪ। ਸੋ ਇਹ ਸਨ ਰੂਪ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਦੋਂ ਲੋਕ ਆਉਂਦੇ ਨੇ ਇੱਥੇ ਤਾਂ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ ਤੇ ਫਿਰ ਜਦੋਂ ਜਾਂਦੇ ਨੇ ਤਾਂ ਕਿਸ ਤਰ੍ਹਾਂ ਦੇ। ਹੁਣੇ ਹੁਣੇ ਇੱਕ ਟ੍ਰੀਟਮੈਂਟ ਹੈਗਾ, ਇਲਾਜ ਦੀ ਪ੍ਰਣਾਲੀ ਸਮਝ ਕੇ ਆਏ ਨੇ ਸਰ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਮੁਕੇਸ਼।
ਅੱਛਾ, ਕਿੱਥੋਂ ਆਏ ਹੋ?
ਇਹ ਹੈ ਲਾਹੌਰੀ ਗੇਟ ਦੇ ਅੰਦਰ।
ਲਾਹੌਰੀ ਗੇਟ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਮੁਕੇਸ਼ ਜੀ?
ਇਹ ਹਾਰਟ ਦੀ ਜਿਹੜਾ ਪ੍ਰੋਬਲਮ।
ਅੱਛਾ,
ਹਾਂਜੀ।
ਹਾਰਟ 'ਚ ਬਲੋਕੇਜ ਵਗੈਰਾ ਹੈਗੀ ਸੀ, ਹਾਰਟ 'ਚ ਬਲੋਕੇਜ ਵਗੈਰਾ ਹੋ ਗਈ ਹੋਈ ਸੀ।
ਕੀ ਕਹਿ ਰਹੇ ਹੋ? ਕਿੰਨੇ ਪਰਸੈਂਟ?
ਪਤਾ ਨਹੀਂ ਹੋਏ ਤੇ 70% ਉਹਨਾਂ ਨੇ ਕਿਹਾ ਸੀ ਡਾਕਟਰ।
70%? ਤੇ ਡਾਕਟਰ ਤਾਂ ਬਹੁਤ ਡਰਾ ਦਿੰਦੇ ਨੇ, ਉਹ ਤਾਂ ਕਹਿੰਦੇ ਨੇ ਜੀ ਫਟਾਫਟ ਆ ਜਾਓ ਜੀ, ਆ ਜਾਓ ਜੀ, ਆ ਜਾਓ।
ਐਂਜੀਓਗ੍ਰਾਫੀ ਵਗੈਰਾ ਕਿਹਾ ਕਰਾਉਣ ਵਾਸਤੇ ਕਿਹਾ ਵਾ।
ਅੱਛਾ ਜੀ।
ਐਂਜੀਓਗ੍ਰਾਫੀ ਕਰਾਓ, ਉਸ ਤੋਂ ਪਤਾ ਚੱਲੇਗਾ ਕਿ ਕੀ ਹੋਇਆ ਵਾ। ਤਾਂ ਉਹ ਕਹਿੰਦੇ ਐਂਜੀਓਗ੍ਰਾਫੀ ਮੈਂ ਨਹੀਂ ਕਰਵਾਉਣੀ।
ਅੱਛਾ ਅੱਛਾ
ਫਿਰ ਮੈਂ ਇੱਥੋਂ ਸੋਸ਼ਲ ਮੀਡੀਆ ਤੋਂ ਦੇਖ ਕੇ ਮੈਂ ਆਈ ਹਾਂ।
ਅੱਛਾ ਅੱਛਾ।
2-3 ਹਫ਼ਤੇ ਪਹਿਲਾਂ ਦੇਖ ਰਹੇ ਸੀ ਅਤੇ ਅੱਜ ਟਾਈਮ ਲਿੱਤਾ ਉਹਨਾਂ ਕੋਲੋਂ ਤਾਂ ਉਹਨਾਂ ਕੋਲ ਆਏ ਹਾਂ।
ਹੂੰ ਹੂੰ। ਤੇ ਫਿਰ ਕੀ ਸਮਝਾਇਆ ਇਹਨਾਂ ਨੇ?
ਉਹਨਾਂ ਨੇ ਬਹੁਤ ਵਧੀਆ ਸਮਝਾਇਆ ਵਾ ਕਿ ਠੀਕ ਹੋ ਜਾਣਗੇ।
ਠੀਕ ਹੋ ਜਾਣਗੇ।
ਹਾਂ,
ਅੱਛਾ, ਠੀਕ ਕਿਵੇਂ ਕਰਨਾ? ਕਹਿੰਦੇ ਜੀ ਖੁਆ ਪਿਆ ਕੀ ਠੀਕ ਕਰਦੇ ਨੇ ਤਾਂ।
ਸਾਰਾ ਕੁਛ ਡਾਈਟ ਵੀ ਦਿੱਤੀ ਹੈ, ਦਿਖਾਈ ਹੈ, ਆਪਣੀ ਦਵਾਈਆਂ ਦਿੱਤੀਆਂ ਮੈਂ, ਡਾਈਟ ਦਿੱਤੀ ਹੈ, ਬਾਕੀ ਜੋ ਵੀ।
ਜੀ ਜੀ। ਉਹ ਇੱਕ ਗੱਚਕ ਜੀ ਰੱਖੀ ਹੋਈ ਹੈ ਜੀ ਇਹਨਾਂ ਨੇ, ਜਿਹੜੀ ਅਸੀਂ ਸਰਦੀਆਂ 'ਚ ਖਾਂਦੇ ਹਾਂ, ਉਹ ਕੀ ਚੀਜ਼ ਹੈ ਜੀ? ਪੁੱਛਿਆ ਇਹਨਾਂ ਕੋਲੋਂ?
ਮੈਂ ਨਹੀਂ ਪੁੱਛਿਆ।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਵੀ ਡਾਕਟਰ ਹੈਗੇ ਨੇ ਜਿਹੜੇ ਖਿਲਾ ਪਿਲਾ ਕੇ ਦਿਲ ਠੀਕ ਕਰਦੇ ਨੇ?
ਹੁਣ ਕਰਕੇ ਪਤਾ ਲੱਗੇਗਾ ਜੀ। ਹਾਂ,
ਕਰਕੇ ਪਤਾ ਚੱਲੇਗਾ, ਜੇ ਤੇ ਹੋਇਆ ਤੇ ਅਸੀਂ ਖੁਦ ਆ ਕੇ ਡਾਕਟਰ ਦਾ ਸ਼ੁਕਰ ਕਰਾਂਗੇ ਕਿ ਸਾਨੂੰ ਫਰਕ ਪੈ ਗਿਆ ਵਾ।
ਨਹੀਂ, ਉਹ ਤਾਂ ਵੈਸੇ ਭੈਣ ਜੀ ਖਰਚੇ ਵੀ ਬੜੇ ਹੁੰਦੇ ਨੇ, ਐਂਜੀਓਗ੍ਰਾਫੀ ਹੋ ਗਈ ਜਾਂ ਸਰਜਰੀ ਹੋ ਗਈ, ਉਹ ਵੈਸੇ ਤਾਂ ਡਰਾ ਜ਼ਿਆਦਾ ਦਿੰਦੇ ਨੇ, ਬੰਦਾ ਹੁੰਦਾ ਹੁੰਦਾ ਨਹੀਂ।
ਡਰਾਉਂਦੇ ਜ਼ਿਆਦਾ ਵੀ, ਡਰਾਉਂਦੇ ਜ਼ਿਆਦਾ ਹੀ
ਡਰਾਉਂਦੇ ਜ਼ਿਆਦਾ ਹੈਗੇ ਆ, ਇਹਨਾਂ ਨੇ ਡਰਾਇਆ ਕੁਛ ਨਹੀਂ ਹੈਗਾ।
ਕੁਛ ਨਹੀਂ ਡਰਾਇਆ ਇਹਨਾਂ ਨੇ?
ਇਹਨਾਂ ਨੇ
ਕਿਹਾ ਵੀ ਫਟਾਫਟ ਆ ਕੇ ਭਰਤੀ ਹੋ ਜਾਓ?
ਨਹੀਂ ਨਹੀਂ, ਇਹਨਾਂ ਨੇ ਕੁਛ ਨਹੀਂ ਕਿਹਾ। ਇਹਨਾਂ ਨੇ ਵਿੱਚ ਉਹਨਾਂ ਨੇ ਕਿਹਾ ਤੁਹਾਨੂੰ ਫਰਕ ਪੈਣਾ ਦੱਸਣਾ ਸ਼ੁਰੂ ਹੋ ਜਾਏਗਾ।
ਅੱਛਾ, 1 ਮਹੀਨੇ ਦੇ ਵਿੱਚ ਵਿੱਚ।
ਹਾਂ, ਇੱਕ ਮਹੀਨੇ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ ਤੇ ਬਾਕੀ ਅੱਗੇ 2-3 ਮਹੀਨੇ ਲੱਗਣਗੇ ਤੇ ਫਰਕ ਪੈ ਜਾਏਗਾ।
ਅੱਛਾ, ਤੇ ਜਦੋਂ ਇਹ ਸਾਡੇ ਸਰ ਬਿਲਕੁਲ ਠੀਕ ਹੋ ਗਏ ਮੁਕੇਸ਼ ਜੀ, ਫਿਰ ਅਸੀਂ ਤੁਹਾਡੇ ਘਰੇ ਡੱਬਾ ਤੇ ਮਠਿਆਈ ਖਾਣ ਆਵਾਂਗੇ, ਬਟ ਡੱਬਾ ਦੇਵਾਂਗੇ, ਮਠਿਆਈ ਖਾਣ ਆਵਾਂਗੇ।
ਆਵਾਂਗੇ, ਡਾਕਟਰ ਸਾਹਿਬ ਨੂੰ ਡੱਬਾ ਦੇ ਕੇ ਆਵਾਂਗੀ, ਉਹਨਾਂ ਨੂੰ ਕਹਾਂਗੇ, ਉਹਨਾਂ ਨੂੰ ਸ਼ੁਕਰੀਆ ਅਦਾ ਕਰਾਂਗੇ ਉਹਨਾਂ ਦਾ ਕਿ ਠੀਕ ਹੋ ਗਏ।
ਠੀਕ ਹੈ, ਚਲੋ ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੁਕੇਸ਼ ਜੀ, ਹੁਣ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ ਇਸ ਵੇਲੇ?
ਪ੍ਰੋਬਲਮ ਤੁਰਨ ਲੱਗਿਆ ਦਰਦ ਪਿੱਛੇ ਹੁੰਦੀ, ਛਾਤੀ ਦਰਦ ਹੁੰਦੀ।
ਛਾਤੀ ਪੀੜ ਹੁੰਦੀ ਹੈ।
ਹਾਂਜੀ ਹਾਂਜੀ।
ਉਹ ਬੀਪੀ ਥੋੜ੍ਹਾ ਵਧਿਆ ਰਹਿੰਦਾ। ਹਾਂ, ਕੰਮ ਦੁਕਾਨ ਸ਼ੋਪ ਹੋਈ ਕਰਿਆਨੇ ਦੀ।
ਕੰਮ ਕੀ ਕਰਦੇ ਹੋ ਤੁਸੀਂ? ਅੱਛਾ, ਕਰਿਆਨੇ ਦੀ ਸ਼ਾਪ ਹੈ। ਫਿਰ ਉੱਥੇ ਤਾਂ ਮੈਨੂੰ ਲੱਗਦਾ ਕਿ ਜਦ ਦੇਖਿਆ ਡਰਾਈ ਫਰੂਟ ਚੱਲ ਰਿਹਾ ਹੈ, ਬਦਾਮ ਵਗੈਰਾ, ਐ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਉਹ ਨਹੀਂ ਹੁੰਦਾ, ਇੱਦਾਂ ਕੁਛ ਨਹੀਂ ਹੈ।
ਤੁਸੀਂ ਖਾਣ ਹੀ ਨਹੀਂ ਦਿੰਦੇ?
ਨਹੀਂ, ਆਪ ਵੀ ਨਹੀਂ ਖਾਂਦੇ ਹੈਗੇ, ਇਹਨਾਂ ਨੇ ਪਰਹੇਜ਼ ਕਰਦੇ ਆ ਖੁਦ।
ਅੱਛਾ, ਚਲੋ ਬਹੁਤ ਬਹੁਤ ਸ਼ੁਕਰੀਆ ਮੁਕੇਸ਼ ਜੀ ਸਾਰੀ ਗੱਲਬਾਤ ਦੇ ਲਈ। ਅਸੀਂ ਉਮੀਦ ਕਰਦੇ ਹਾਂ, ਆਸਵੰਦ ਹਾਂ ਕਿ ਤੁਸੀਂ ਜਦੋਂ ਅਗਲੀ ਵਾਰ ਸਾਨੂੰ ਮਿਲੋ ਤੇ ਮੁਕੇਸ਼ ਜੀ ਬਿਲਕੁਲ ਸਿਹਤਮੰਦ ਹੋਣ, ਕਿਉਂਕਿ ਪਰਿਵਾਰ ਦੇ ਉੱਤੇ ਇਹਨਾਂ ਦਾ ਸਾਇਆ ਹਮੇਸ਼ਾ ਬਰਕਰਾਰ ਰਹੇ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਮੈਡਮ ਪ੍ਰਿਆ ਕੁਮਾਰੀ ਜੀ ਨਾਲ ਗੱਲਬਾਤ ਕਰਦੇ ਹਾਂ, ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦਾ ਕਿਹੜੀ ਚੀਜ਼ ਹੈਗੀ ਹੈ ਜੋ ਉਹ ਸਮਝਾਉਂਦੇ ਨੇ ਤੇ ਸਮਝਾਉਣ ਤੋਂ ਬਾਅਦ ਪੇਸ਼ੈਂਟ ਦੀ ਸਾਰੀ ਟੈਨਸ਼ਨ ਹੀ ਉਤਰ ਜਾਂਦੀ ਹੈ। ਸੋ ਗੱਲਬਾਤ ਕਰਦੇ ਹਾਂ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇਹ ਦੇਖੋ, ਇਹ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦੇ ਜ਼ਰੀਏ ਇੱਥੇ ਦਿਲ ਦੀ ਜਿਹੜੀ ਹਰ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨੂੰ ਦੂਰ ਕੀਤਾ ਜਾਂਦਾ ਹੈ। ਇਹ ਸਮਝਾਂਗੇ ਅਸੀਂ ਕੀ ਹੈਗਾ। ਰੈੱਡ ਵਾਟਰ ਇੱਥੇ ਰੱਖਿਆ ਹੋਇਆ ਪਰ ਗਰਮ ਵੀ ਹੈ ਥੋੜ੍ਹਾ, ਤੇ ਇਹ ਮੈਨੂੰ ਲੱਗਦਾ ਜਿਵੇਂ ਜਿਸ ਤਰੀਕੇ ਨਾਲ ਗ੍ਰੀਨ ਟੀ ਹੁੰਦੀ ਹੈ, ਇਹ ਟੀ ਬੈਗ ਵਿੱਚ ਪਾਇਆ ਹੋਇਆ ਹੈ ਤੇ ਅਸੀਂ ਸਮੈਲ ਕਰਕੇ ਸਮਝ ਸਕਦੇ ਹਾਂ ਵੀ ਇਹ ਕਿਹੜੀ ਚੀਜ਼ ਹੈ। ਇਹ ਤਾਂ ਮਸਾਲਾ ਲੱਗਦਾ, ਪਰ ਮੈਂ ਨਾਮ ਨਹੀਂ ਲਵਾਂਗਾ, ਇਹ ਮਸਾਲਾ ਉਹ ਹੈ। ਤੇ ਇਹ ਦੇਖੋ ਗੱਚਕ, ਇਹ ਜਿਹੜੀ ਅਸੀਂ ਸਰਦੀਆਂ ਦੇ ਵਿੱਚ ਖਾਂਦੇ ਹਾਂ, ਇਹ ਉਹ ਗੱਚਕ ਖਵਾ ਕੇ ਇਹਦਾ ਇਲਾਜ ਹੈਗਾ, ਦਿਲ ਨੂੰ ਠੀਕ ਕਰਨ ਦਾ ਕੰਮ ਹੈ ਜਿਹੜਾ ਡਾਕਟਰ ਪ੍ਰਿਆ ਕੁਮਾਰੀ ਜੀ ਇੱਥੇ ਦੇਖਦੇ ਨੇ। ਔਰ ਇਹ ਦਾਲ ਹੈਗੀ, ਦਾਲ ਨਾਲ ਅਸੀਂ ਸਮਝਾਂਗੇ ਦਾਲ ਨਾਲ ਦਿਲ ਕਿਵੇਂ ਠੀਕ ਹੁੰਦਾ। ਡਾਕਟਰ ਪ੍ਰਿਆ ਕੁਮਾਰੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਹਾਂਜੀ, ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕਲੀਨਿਕ ਵਿੱਚ ਆਉਣ ਲਈ।
ਅੱਛਾ ਮੈਮ, ਮੈਂ ਇੱਥੇ ਆ ਕੇ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ। ਤੁਸੀਂ ਇਸ ਤਰ੍ਹਾਂ ਦਾ ਕੀ ਘੋਲ ਕੇ, ਕਿਤੇ ਆ ਪਾਣੀ ਤਾਂ ਨਹੀਂ ਘੋਲ ਕੇ ਪਾਉਂਦੇ ਉਹਨਾਂ ਦੇ ਮੂੰਹ 'ਚ, ਉਹਨਾਂ ਦੇ ਹਲਕ ਦੇ ਵਿੱਚ? ਉਹ ਇੰਨੀ ਸਟ੍ਰੈਸ ਦੇ ਵਿੱਚ ਆਉਂਦੇ ਨੇ ਤੇ ਜਾਣ ਲੱਗੇ ਤੇ ਖੁਸ਼ ਹੋ ਕੇ ਜਾਂਦੇ ਨੇ।
ਹਾਂਜੀ, ਡਾਈਟ ਤੇ ਸਾਰੇ ਖਾਂਦੇ ਨੇ, ਖਾਣਾ ਤੇ ਸਾਰੇ ਖਾ ਰਹੇ ਨੇ, ਬਟ ਤਰੀਕਾ ਨਹੀਂ ਪਤਾ ਕਿ ਕਿਸ ਤਰ੍ਹਾਂ ਖਾਣਾ ਹੈ ਤੇ ਕੀ ਖਾਣਾ ਹੈ। ਬਸ ਉਹੀ ਜਿਹੜਾ ਅਸੀਂ ਮਰੀਜ਼ ਨੂੰ ਇੱਥੇ ਸਮਝਾਉਂਦੇ ਨੇ ਕਿ ਕਿਸ ਤਰ੍ਹਾਂ ਜਿਹੜਾ ਖਾਣਾ ਖਾਣਾ ਔਰ ਕਿਸ ਟਾਈਮ 'ਤੇ ਕੀ ਲੈਣਾ, ਉਹ ਪੂਰਾ ਡਾਈਟ ਜਿਹੜਾ ਉਹਨਾਂ ਦੀ ਅਸੀਂ ਸਹੀ ਕਰਕੇ ਦਿੰਦੇ ਹਾਂ।
ਚਲੋ ਅਸੀਂ ਮੈਮ ਅਸੀਂ ਤੁਹਾਡੇ ਕੋਲੋਂ ਸਮਝਾਂਗੇ। ਸਾਡੇ ਨਾਲ ਇੱਕ ਮਾਤਾ ਜੀ ਨੇ ਜਿਹੜੇ ਇਸ ਵੇਲੇ ਡਾਕਟਰ ਸਾਹਿਬਾਂ ਨੂੰ ਮਿਲਣ ਆਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਤਜਰਬਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰੀਤਾ ਕੈਲਾ।
ਅੱਛਾ, ਕਿੱਥੋਂ ਆਏ ਹੋ?
amritsar ਤੋਂ ਹੀ, ਮਜੀਠਾ ਰੋਡ ਤੋਂ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਇੱਥੇ ਪਹਿਲੀ ਵਾਰ ਆਏ ਸੀ?
ਬੇਟਾ, ਮੈਂ ਚੱਲਦੀ ਸੀ ਨਾ, ਮੈਨੂੰ ਥੋੜ੍ਹਾ ਜਿਹਾ ਦੂਰ ਚੱਲਦੀ ਸੀ, ਮੈਨੂੰ ਸਾਹ ਚੜ੍ਹਦਾ ਸੀ।
ਅੱਛਾ ਜੀ।
ਤੇ
ਚੜ੍ਹਦਾ ਸੀ, ਹੁਣ ਨਹੀਂ ਚੜ੍ਹਦਾ ਜੀ?
ਨਹੀਂ, ਹੁਣ ਫਰਕ ਹੈ, ਕਾਫੀ ਫਰਕ ਹੈ।
ਅੱਛਾ, ਕੀ ਪ੍ਰੋਬਲਮ ਕੀ ਹੋਈ ਸੀ?
ਬਸ ਪਹਿਲੇ ਬੀਪੀ ਸੀਗਾ, ਬੀਪੀ ਮੇਰਾ 220 ਰਹਿੰਦਾ ਸੀ ਸਾਇਲੈਂਟ। ਮੈਨੂੰ ਕੋਈ ਮਤਲਬ ਉਹਦਾ ਕੋਈ ਰਿਜ਼ਲਟ ਨਹੀਂ ਸੀ, ਮਤਲਬ ਕੁਛ ਨਹੀਂ, ਕੋਈ ਸਿੰਪਟਮ ਨਹੀਂ ਸੀ, ਕੋਈ ਫੀਲ ਨਹੀਂ ਸੀ ਹੁੰਦਾ।
ਕੋਈ ਸਿੰਪਟਮ ਨਹੀਂ ਸੀ?
ਫਿਰ ਉਹਦੀ ਦਵਾਈ ਸਾਲ ਤੋਂ ਖਾ ਰਹੀ ਹਾਂ, ਪਰ ਕਦੀ ਅਪ ਡਾਊਨ ਹੀ ਰਹਿੰਦਾ ਸੀ, ਕਦੀ ਕੁਛ ਕਦੀ ਕੁਛ। ਅਤੇ ਫਿਰ ਸਾਹ ਵੀ ਚੜ੍ਹਨ ਲੱਗ ਗਿਆ। ਸਾਹ ਤਾਂ ਪਹਿਲੇ ਵੀ ਚੜ੍ਹਦਾ ਸੀ, ਪਰ ਮੈਂ ਕਦੀ ਕੇਅਰ ਨਹੀਂ ਕੀਤੀ ਸੀ।
ਗੌਰ ਨਹੀਂ ਕੀਤੀ ਜੀ।
ਹਾਂ, ਅਤੇ ਫਿਰ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ ਕਿ ਤੁਹਾਨੂੰ ਪ੍ਰੋਬਲਮ ਹੈਗੀ ਹੈ, ਤੁਸੀਂ ਜਾਂਦੇ ਕਿਉਂ ਨਹੀਂ? ਫਿਰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਸਟ੍ਰੈਸ ਇਕੋ, ਜਿਨ੍ਹਾਂ ਕੋਲੋਂ ਮੈਂ BP ਦੀ ਖਾ ਰਹੀ ਸੀ। ਮੈਂ ਉਹ ਵੀ ਨਹੀਂ ਕਰਾਈ, ਉਹਨਾਂ ਨੇ ਸਪਟੈਂਬਰ 'ਚ ਲਿਖੀ ਸੀ। ਫਿਰ ਉਹ ਲੇਡੀ ਕਹਿੰਦੇ ਨਹੀਂ ਤੁਸੀਂ ਮਤਲਬ ਕਰਵਾਓ। ਫਿਰ ਮੇਰੇ ਗੋਡੇ 'ਚ ਵੀ ਦਰਦ ਸੀਗੀ, ਫਿਰ ਮੈਂ ਉਹ ਕੈਂਪ ਲੱਗਾ, ਫਿਰ ਮੈਂ ਉੱਥੇ ਗਈ।
ਅੱਛਾ ਜੀ,
ਸਟ੍ਰੈਸ ਇਕੋ ਕਾਫੀ ਕੋਸਟਲੀ ਸੀ ਅਤੇ ਬੇਟੀ ਨੇ ਫਿਰ ਸਰਚ ਕੀਤਾ ਔਨਲਾਈਨ ਕਾਫੀ ਜਗ੍ਹਾ 'ਤੇ, ਕਿਤੇ 2400, ਕਿਤੇ 2200, ਕਿਤੇ ਕੁਛ, ਇੱਥੇ 600 ਸੀਗਾ ਮਾਧਵ ਬਾਗ 'ਤੇ।
ਠੀਕ ਹੈ,
ਫਿਰ ਕਿਸੇ ਨੇ ਸਾਨੂੰ ਕਿਹਾ, ਕਹਿੰਦੇ ਉਹਨਾਂ ਨੇ ਫਰੈਂਚਾਈਜ਼ੀ ਲਿੱਤੀ ਹੋਈ ਹੈ ਮਾਧਵ ਬਾਗ ਦੀ, ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਮਾਧਵ ਬਾਗ 'ਤੇ ਜਾਓ, ਉੱਥੇ ਦੇਖੋ।
ਓਕੇ।
ਇੱਥੇ ਫਿਰ ਮੈਂ ਆਈ ਅਤੇ ਇੱਥੇ ਬਸ ਫਿਰ ਮੈਂ ਟਰੀਟਮੈਂਟ ਸ਼ੁਰੂ ਕਰ ਲਿਆ। ਸਭ ਦੇ ਮਤਲਬ ਕਈਆਂ ਨੂੰ ਸੰਤੁਸ਼ਟ ਕਰਨਾ ਹੁੰਦਾ, ਕਈ ਨਹੀਂ ਸੰਤੁਸ਼ਟ ਹੁੰਦੇ, ਪਰ ਮੈਂ ਅਤੇ ਮੇਰੀ ਬੇਟੀ ਕਹਿੰਦੇ ਨਹੀਂ ਕਰਨਾ। ਫਿਰ ਬੇਟਾ ਵੀ ਆਇਆ, ਫਿਰ ਉਹ ਵੀ ਕਹਿੰਦੇ ਨਹੀਂ ਇਹੀ ਕਰੋ। ਪਰ
ਅੱਛਾ, ਹੋਰ ਕਿਸੇ ਡਾਕਟਰ ਨੂੰ ਨਹੀਂ ਦਿਖਾਇਆ ਜਾਂ ਸਿੱਧੀ ਇੱਥੇ ਆਏ ਤੁਸੀਂ, ਲੈਂਡ ਇੱਥੇ ਹੀ ਕੀਤਾ ਆ ਕੇ?
<laughs> ਨਹੀਂ, ਮੇਰੀ ਉਹ ECG ਹੋਈ ਨਾ, ਫਿਰ ਮੈਂ ਗੁਰੂ ਨਾਨਕ ਹੋਸਪਿਟਲ ਵੀ ਗਈ। ਉਹ ਕਹਿੰਦੇ ਆ ਜੀ ਐਡਮਿਟ ਹੋ ਜਾਓ ਤੁਸੀਂ ਹੁਣੇ ਹੀ, ਤੁਸੀਂ ਪੈਦਲ ਨਹੀਂ ਤੁਰਨਾ, ਕੁਰਸੀ 'ਤੇ ਬੈਠੋ ਅਤੇ ਤੁਹਾਨੂੰ ਸਟੰਟ ਪੈਣਗੇ, ਇੱਕ ਪੈਂਦਾ, ਦੋ ਪੈਂਦੇ ਜਾਂ ਤਿੰਨ ਪੈਂਦੇ ਆ।
ਅੱਛਾ ਅੱਛਾ ਅੱਛਾ।
ਅਤੇ ਪਰ ਮੈਨੂੰ ਤਾਂ ਇੱਥੇ ਵੀ
ਸਟੰਟ ਤਾਂ ਸੁਣ ਕੇ ਕੀ ਲੱਗਿਆ ਸੀ?
ਨਹੀਂ, ਮੈਨੂੰ ਇੱਥੇ ਪਹਿਲੇ ਵਿਸ਼ਵਾਸ ਹੋ ਗਿਆ ਸੀ ਕਿ ਇਹ ਸਟੰਟ ਤੋਂ ਬਿਨਾਂ ਹੈਗਾ ਅਤੇ ਮੈਂ ਕਿਉਂ ਸਟੰਟ ਵੱਲ ਜਾਵਾਂਗੀ, 2.5-3 ਲੱਖ ਦਾ ਖਰਚਾ ਕਰਨ, ਫਿਰ ਬੈੱਡ 'ਤੇ ਬੈਠਣਾ, ਫਿਰ ਕਿੰਨਾ ਮਤਲਬ ਬੱਚੇ ਸੇਵਾ ਕਰਨ।
ਅੱਛਾ,
ਅਤੇ ਇਸ ਕਰਕੇ ਫਿਰ ਮੈਂ ਅੰਦਰੋਂ ਤਾਂ ਮੈਂ ਸੋਲਿਡ ਸੀਗੀ ਵੀ ਮੈਂ ਇੱਥੇ ਹੀ ਆਉਣਾ।
ਮਤਲਬ ਤੁਸੀਂ ਇਹ ਸੋਚ ਲਿਆ ਸੀ ਕਿ ਸਟੰਟ ਅਸੀਂ ਪਾਉਣੇ ਨਹੀਂ ਕਿਸੇ ਵੀ ਹਾਲਤ 'ਚ।
ਹਾਂ, ਅਤੇ ਪਰ ਮੈਨੂੰ ਮਤਲਬ ਕਿਸੇ ਨੂੰ ਜਵਾਬ ਵੀ ਦੇਣਾ ਪੈਂਦਾ, ਆਪਣੇ ਕੋਲ ਕੋਈ ਆਪਣੇ ਤੋਂ ਉੱਚੇ ਹੁੰਦੇ ਆ, ਉਹਨਾਂ ਨੂੰ ਜਵਾਬ ਵੀ ਦੇਣਾ ਪੈਂਦਾ ਕਿ ਤੁਸੀਂ
ਨਹੀਂ, ਬੱਚਿਆਂ ਦਾ ਵੀ ਕਈ ਵਾਰ ਪ੍ਰੈਸ਼ਰ ਆ ਜਾਂਦਾ ਵੀ ਮੰਮਾ ਤੁਸੀਂ ਸਟੰਟ ਪਵਾਓ, ਸਟੰਟ ਪਵਾਓ, ਸਟੰਟ ਪਵਾਓ।
ਨਹੀਂ ਨਹੀਂ, ਇਸ ਤਰ੍ਹਾਂ ਕੋਈ ਨਹੀਂ, ਕਿਸੇ ਨੇ ਵੀ ਨਹੀਂ ਕਿਹਾ, ਕਿਉਂਕਿ ਬੇਟੀ ਹੋ ਕੇ ਗਈ ਸੀ ਨਾ, ਅਤੇ ਮੇਰੇ ਘਰ ਸਾਰੇ ਬਸ ਫਿੱਟ ਹੋ ਜਾਂਦੇ ਹਰ ਜਗ੍ਹਾ 'ਤੇ।
ਅੱਛਾ ਅੱਛਾ, ਤੁਹਾਨੂੰ ਪਹਿਲੀ ਵਾਰ ਕਦੋਂ ਫੀਲ ਹੋਇਆ ਕਿ ਯਾਰ ਹੁਣ ਤੇ ਮੈਨੂੰ ਸਾਹ ਨਹੀਂ ਚੜ੍ਹ ਰਿਹਾ, ਮੈਂ ਤਾਂ ਕਾਫੀ ਸੈਰ ਵੀ ਕਰ ਰਿਹਾ, ਇੱਧਰ ਉੱਧਰ ਵੀ ਜਾ ਰਿਹਾ, ਘਰ ਦਾ ਕੰਮਕਾਰ ਵੀ ਕਰ ਰਿਹਾ, ਜਿਵੇਂ ਤੁਸੀਂ ਦੱਸ ਰਹੇ ਸੀ, ਤੇ ਪਹਿਲੀ ਵਾਰ ਕਦੋਂ ਲੱਗਿਆ ਜਦੋਂ ਤੁਸੀਂ ਇੱਥੋਂ ਉਹ ਨੁਸਖਾ ਫਾਰਮੂਲਾ ਲੈ ਕੇ ਗਏ ਹੋ?
ਬਸ ਮੈਡਮ ਨੇ ਕਿਹਾ ਸੀ, ਕਹਿੰਦੇ ਹਫਤੇ 'ਚ ਹੀ ਤੁਹਾਨੂੰ ਰਿਜ਼ਲਟ ਪਤਾ ਲੱਗੇਗਾ।
ਅੱਛਾ, ਫਿਰ ਤੁਹਾਨੂੰ ਕਿੰਨੇ ਦਿਨ 'ਚ ਪਤਾ ਲੱਗਿਆ?
ਹਫਤੇ 'ਚ ਹੀ, ਬਿਲਕੁਲ।
ਇੱਕ ਹਫ਼ਤੇ 'ਚ? ਅੱਛਾ।
ਔਰ 2 ਕਿਲੋ weight ਵੀ ਲੂਜ਼ ਹੋ ਗਿਆ।
ਨਹੀਂ, ਫਿਰ ਜਿਹੜੇ ਡਾਕਟਰਾਂ ਨੇ ਤੁਹਾਡੀ ਫਾਈਲ ਬਣਾਈ ਸੀ ਆਪਰੇਸ਼ਨ ਵਾਲੀ, ਮੁੜ ਕੇ ਗਈ ਨਹੀਂ?
ਮੈਂ ਗਈ ਨਹੀਂ ਅਜੇ, ਅਜੇ ਨਹੀਂ ਗਈ, ਜਾਵਾਂਗੀ ਅਜੇ।
ਅੱਛਾ, ਕੀ ਦੱਸਣ ਜਾਓਗੇ?
ਨਹੀਂ, ECG ਦੀ ਰਿਪੋਰਟ ਲੈ ਕੇ ਜਾਵਾਂਗੀ ਨਾ, ਅਤੇ ਫਿਰ ਉਹ ਦੇਖੋ ਕੀ ਕਹਿੰਦੇ ਆ।
ਓਕੇ,
ਅਜੇ ਥੋੜ੍ਹਾ ਜਿਹਾ ਤਾਂ ਰਿਜ਼ਲਟ ਹੋ ਲਿਆ। ਪਹਿਲੇ ਮੈਂ 1.5 ਮਿੰਟ ਚੱਲ ਪਾਈ ਸੀ, ਫਿਰ ਮੈਂ 7 ਮਿੰਟ ਚੱਲੀ ਹਾਂ ਟਰੈਡਮਿਲ 'ਤੇ।
ਠੀਕ ਹੈ।
ਹੁਣ ਐਤਵਾਰ ਫਿਰ ਮੇਰਾ ਹੈਗਾ ਵੀ ਤੂੰ ਐਤਵਾਰ ਫਿਰ ਚੱਲਣਾ।
ਅੱਛਾ ਜੀ ਜੀ। ਇਸ ਤਰ੍ਹਾਂ ਦਾ ਕੀ ਦੱਸਦੇ ਨੇ ਮੈਡਮ ਜਿਹੜਾ ਵੀ ਮਤਲਬ ਸਟੰਟ ਵੀ ਬਚ ਗਏ ਤੁਹਾਡੇ, ਆਪਰੇਸ਼ਨ ਬਚ ਗਿਆ, 1.5 ਮਿੰਟ ਤੋਂ 7 ਮਿੰਟ ਤੇ ਆ ਗਏ, ਔਰ ਤੁਸੀਂ ਦੱਸ ਰਹੇ ਹੋ ਕਿ ਪਹਿਲੇ ਨਾਲੋਂ ਤੁਹਾਡਾ ਵਜ਼ਨ ਵੀ ਘਟਿਆ।
ਬੇਟਾ ਅਸੀਂ ਡਾਈਟ 'ਤੇ ਖਾਂਦੇ ਹਾਂ, ਰੋਟੀ ਖਾਂਦੇ ਹਾਂ ਅਸੀਂ।
ਜੀ ਜੀ।
ਮੈਂ ਬਹੁਤ ਘੱਟ ਖਾਂਦੀ ਸੀ ਵੈਸੇ ਵੀ, ਸਵੇਰੇ 2 ਪਰੌਂਠੀਆਂ ਅਤੇ ਰਾਤੀ ਬਸ ਚਾਹ ਦੇ 7-8 ਕੱਪ ਮੇਰੇ ਹੋ ਜਾਂਦੇ ਸੀ।
ਓ ਹੋ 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 ਹੋ, ਕਿੰਨੇ ਜੀ?
ਉਹ ਵੀ ਦੁੱਧ ਵਾਲੀ ਚਾਹ।
ਮਤਲਬ ਤੁਸੀਂ ਤੇ ਫਿਰ ਗੋਲਡਨ ਸੀ ਤੁਹਾਡਾ ਫਾਰਮੂਲਾ ਗੋਲਡਨ ਬੰਦੇ ਚਾਹ ਪੀਣ ਵਾਲੇ।
ਬਿਲਕੁਲ ਬਿਲਕੁਲ, ਪਰ ਹੁਣ ਹੁਣ ਮਿਲਕ ਦੇ ਪ੍ਰੋਡਕਟ ਮਨਾ ਹੋ ਗਏ ਬਿਲਕੁਲ, ਕੁਛ ਨਹੀਂ, ਦੁੱਧ, ਦਹੀਂ, ਲੱਸੀ, ਕੁਛ ਨਹੀਂ।
ਤੇ ਫਿਰ ਹੁਣ ਗੁਜ਼ਾਰਾ ਜੀ? ਓਕੇ। ਨਹੀਂ ਸਰ, ਤੁਹਾਡੇ ਵਰਗੀਆਂ ਜਿਹੜੀਆਂ ਸਾਡੇ ਵਰਗੀਆਂ, ਤੁਹਾਡੇ ਵਰਗੇ ਸਾਡੀਆਂ ਮਾਤਾਵਾਂ ਨੇ, ਉਹਨਾਂ ਨੂੰ ਕਹਿ ਦਿਓ ਵੀ ਚਾਹ ਬੰਦ, ਉਹ ਕਹਿੰਦੇ ਜਿਸ ਤਰ੍ਹਾਂ ਡਾਕਟਰ ਦੇ ਜਾਣਾ ਹੀ ਬੰਦ।
ਪਰ ਜੇ ਜੀਣ ਦੀ ਇੱਛਾ ਹੈਗੀ ਹੈ, ਅਜੇ ਕੰਮ ਬਹੁਤ ਕਰਨੇ ਆ, ਅਜੇ ਹੁਣੇ ਗੁਰੂ ਮਿਲੇ ਆ, ਉਹਨਾਂ ਦੇ ਬਚਨਾਂ 'ਤੇ ਚੱਲਣਾ, ਇਹ ਚੋਲਾ ਮਿਲਿਆ ਤੇ ਫਿਰ ਦੁਬਾਰਾ ਤੇ ਨਹੀਂ ਮਿਲਣਾ ਨਾ ਇਹਨੇ।
ਓਕੇ। ਜੀ ਜੀ
ਇਸ ਕਰਕੇ ਮਤਲਬ ਜਿੰਨਾ ਅਸੀਂ ਗੁਰੂ ਦੇ ਬਚਨਾਂ 'ਤੇ ਚੱਲਾਂਗੇ, ਫਿੱਟ ਹੋਵਾਂਗੇ ਤੇ ਕੁਛ ਅੰਦਰ ਜਾਏਗਾ ਨਾ ਗਿਆਨ, ਤੇ ਇਸ ਕਰਕੇ ਉਹ ਵਾਲੀ ਇੰਸਪੀਰੇਸ਼ਨ ਅੰਦਰ ਹੈਗੀ ਹੈ।
ਜੀ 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 ਜੀ। ਇਹ ਵੀ ਥੈਰੇਪੀ ਦਿੰਦੇ ਨੇ ਜੀ?
ਹਾਂਜੀ, ਇਹਨਾਂ ਦੀ ਪੰਚਕਰਮਾ ਥੈਰੇਪੀ ਹੈ।
ਤੁਹਾਨੂੰ ਦਿੱਤੀ ਥੈਰੇਪੀ?
ਬਿਲਕੁਲ, ਹਰ ਹਫਤੇ ਮਿਲਦੀ ਹੈ।
ਕਿੰਨਾ ਥੈਰੇਪੀ ਨਾਲ?
ਮੈਨੂੰ ਮਿਲਦੀ ਆ, ਇੱਕ ਅਲੱਗ ਐਕਸਪੀਰੀਅੰਸ ਹੈ ਉਹਦਾ ਤੇ।
ਅੱਛਾ ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਸ਼ੁਰੂਆਤ ਕਰ ਲੈਂਦੇ ਹਾਂ ਅਸੀਂ, ਮੈਮ ਨਾਲ ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜਿਹੜਾ ਇਸ ਤਰੀਕੇ ਨਾਲ ਇੱਥੇ ਦਿੱਕਤਾਂ ਪਰੇਸ਼ਾਨੀਆਂ ਦਿਲ ਦੀਆਂ ਦੂਰ ਕੀਤੀਆਂ ਜਾਂਦੀਆਂ। ਪਰ ਸਾਨੂੰ ਇਹ ਗੱਲ ਸਭ ਤੋਂ ਪਹਿਲਾਂ ਦੱਸੋ ਕਿ ਇਹ ਹਾਰਟ ਅਟੈਕ ਕਿਹਨੂੰ ਆ ਸਕਦਾ ਹੈ? ਇਹ ਹਾਰਟ ਅਟੈਕ ਕੀ ਹੁੰਦਾ ਜੀ, ਇਹ ਕਿਉਂ ਆਉਂਦਾ ਹੈ?
ਤੁਹਾਡੇ ਕੋਲ ਦਿਲ ਹੈ?
ਬਿਲਕੁਲ ਹੈ ਜੀ।
ਹਾਂਜੀ, ਬਸ ਫਿਰ ਤੁਹਾਨੂੰ ਵੀ ਹਾਰਟ ਅਟੈਕ ਆ ਸਕਦਾ ਹੈ।
ਉਹ ਮੈਡਮ, ਤੁਸੀਂ ਤੇ ਡਰਾਉਣ ਲੱਗ ਗਏ।
ਨਹੀਂ, ਡਰਾਉਣ ਵਾਲੀ ਗੱਲ ਨਹੀਂ ਹੈ, ਇਹ ਓਬਵੀਅਸ ਜੀ ਗੱਲ ਹੈ ਕਿ ਜਿਹਦੇ ਕੋਲ ਦਿਲ ਹੈ ਤੇ ਉਹਨੂੰ ਹਾਰਟ ਅਟੈਕ ਜਿਹੜਾ ਆ ਸਕਦਾ।
ਓਕੇ, ਮਤਲਬ ਇਹਦਾ ਕੋਈ ਪੈਰਾਮੀਟਰ ਨਹੀਂ ਹੈ ਵੀ ਕਿਸੇ ਨੂੰ ਨਹੀਂ ਆਉਣਾ, ਜਿਹਨੂੰ ਕਿਸੇ ਨੂੰ ਆਉਣਾ, ਕਿਸੇ ਨੂੰ ਨਹੀਂ ਆਉਣਾ।
ਹਾਂ,
ਜਿਹਦੇ ਕੋਲ ਦਿਲ ਲੱਗਿਆ ਉਹਨੂੰ ਹਾਰਟ ਅਟੈਕ ਵੀ ਆ ਸਕਦਾ।
ਨਹੀਂ, ਪਹਿਲੇ ਹੁੰਦਾ ਸੀ ਕਿ ਜਿਹੜਾ ਹਾਰਟ ਅਟੈਕ ਹੈ ਉਹ ਵੱਧ ਉਮਰ ਵਾਲਿਆਂ 'ਚ ਦੇਖਣ ਨੂੰ ਮਿਲਦਾ ਸੀ, ਬਟ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਹੈ ਕਿ ਯੰਗ ਯੂਥ 'ਚ ਜਿਹੜਾ ਉਹ ਹਾਰਟ ਅਟੈਕ ਦੇਖਣ ਨੂੰ ਮਿਲ ਰਿਹਾ ਹੈ, ਕਿ ਇੰਨੇ ਕੇਸਿਸ ਤੁਸੀਂ ਸੁਣੇ ਹੈ ਕਿ ਜਿੰਮ ਗਿਆ ਬੰਦਾ, ਜਿੰਮ ਕਰਦਾ ਕਰਦਾ ਹਾਰਟ ਅਟੈਕ ਆ ਗਿਆ।
ਜੀ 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 ਜੀ
ਤੇ ਇਹਦਾ ਰੀਜ਼ਨ ਜਿਹੜਾ ਉਹ ਕੀ ਹੈ? ਜਦੋਂ ਬੰਦਾ ਯੰਗ ਹੁੰਦਾ ਉਹਨੂੰ ਆਪਣੀ ਹਾਰਟ ਦੀ ਕੈਪੈਸਿਟੀ ਬਾਰੇ ਨਹੀਂ ਪਤਾ ਤੇ ਉਹ ਜ਼ਰੂਰਤ।
ਜੀ। ਹਾਰਟ ਦੀ ਕਪੈਸਿਟੀ ਵੀ ਹੁੰਦੀ ਹੈ ਜੀ ਕੋਈ?
ਹਾਂਜੀ, ਹਾਰਟ
ਸਾਡੇ ਲਈ ਤਾਂ ਹਾਰਟ ਇਹ ਵੀ ਬਸ ਇੱਕ ਖੂਨ ਚੱਲ ਰਿਹਾ ਤੇ ਉਹਦੇ ਵਿੱਚੋਂ ਸਾਫ਼ ਕਰ ਰਿਹਾ, ਇਹਦੇ 'ਚ ਕਪੈਸਿਟੀ ਵਾਲੀ ਕਾਹਦੀ ਗੱਲ ਆ ਗਈ ਜੀ?
ਨਹੀਂ, ਹਾਰਟ ਦੀ ਕੈਪੈਸਿਟੀ ਹੁੰਦੀ ਹੈ ਕਿ ਹਾਰਟ ਦਾ ਕੰਮ ਹੈ ਕਿ ਪੂਰੇ ਸਰੀਰ ਨੂੰ ਖੂਨ ਦੇਣਾ, ਤੇ ਹਾਰਟ ਨੂੰ ਖੁਦ ਵੀ ਜਿਹੜਾ ਖੂਨ ਚਾਹੀਦਾ ਆਪਣੇ ਕੰਮ ਕਰਨ ਵਾਸਤੇ।
ਹੂੰ ਹੂੰ
ਤੇ ਜਦੋਂ ਬੰਦਾ ਯੰਗ ਹੁੰਦਾ ਤੇ ਉਹਨੂੰ ਪਤਾ ਨਹੀਂ ਹੁੰਦਾ ਕਿ ਆਪਣੀ ਹਾਰਟ ਦੀ ਕੈਪੈਸਿਟੀ ਕਿੰਨੀ ਹੈ, ਤੇ ਐਨਰਜੀ ਹੈ ਤੇ ਉਸ ਹਿਸਾਬ ਨਾਲ ਜਿਹੜੀ ਐਕਸਰਸਾਈਜ਼ ਵੀ ਵੱਧ ਕਰ ਰਹੇ ਹਾਂ, ਜਿੰਨੀ ਸਾਡੀ ਬਾਡੀ ਨੂੰ ਨੀਡ ਹੈ ਉਸ ਤੋਂ ਵੱਧ ਜਿਹੜੀ ਐਕਸਰਸਾਈਜ਼ ਜਿਹੜਾ ਉਹ ਯੰਗ ਬੰਦਾ ਕਰਦਾ।
ਠੀਕ ਹੈ, ਠੀਕ ਹੈ।
ਤੇ ਇਹ ਰੀਜ਼ਨ ਵੀ ਹੈ ਕਿ ਯੰਗ ਜਨਰੇਸ਼ਨ 'ਚ ਵੀ ਜਿਹੜਾ ਹਾਰਟ ਅਟੈਕ ਦੇਖਣ ਨੂੰ ਮਿਲ ਰਿਹਾ।
ਤੇ ਮੈਮ ਜਿਹੜੇ ਸੁੱਤੇ ਰਹਿ ਜਾਂਦੇ ਨੇ ਜੀ ਫਿਰ
ਹਾਂਜੀ, ਉਹਨੂੰ ਸਾਇਲੈਂਟ ਅਟੈਕ ਵੀ ਕਹਿ ਦਿੰਦੇ ਆ।
ਉਹ ਸਭ ਤੋਂ ਖਤਰਨਾਕ ਹੈ ਜੀ।
ਹਾਂਜੀ, ਬਿਲਕੁਲ ਖਤਰਨਾਕ ਹੈ।
ਤੁਹਾਡਾ ਫਾਰਮੂਲਾ ਨੁਸਖਾ ਉਸ ਚੀਜ਼ ਤੋਂ ਬਚਾ ਸਕਦਾ, ਬਚਾ ਹੋ ਸਕਦਾ ਤੁਹਾਡੇ ਨੁਸਖੇ ਨਾਲ, ਫਾਰਮੂਲੇ ਨਾਲ ਜਿਹੜਾ ਤੁਸੀਂ ਇੱਥੇ ਰੱਖਿਆ?
ਹਾਂਜੀ, ਬਿਲਕੁਲ ਹੋ ਸਕਦਾ ਹੈ। ਮੇਨ ਇਹੀ ਹੈ, ਹਾਰਟ ਅਟੈਕ ਹੋਣ ਦਾ ਮੁੱਖ ਕਾਰਨ ਹੈ ਸਾਡਾ ਜਿਹੜਾ ਖਰਾਬ ਲਾਈਫ ਸਟਾਈਲ ਹੈ, ਮਤਲਬ ਸਾਡੀ ਜਿਹੜਾ ਖਾਣ ਪਾਨ ਖਰਾਬ ਹੈ।
ਓਕੇ,
ਹੁਣ ਤੁਸੀਂ ਦੇਖੋ ਇੰਨੀ ਜਿਹੜੀ ਸਹੂਲਤ ਹੋ ਗਈ ਹੈ ਕਿ ਬਟਨ ਪ੍ਰੈਸ ਕਰਦੇ ਹੀ ਜਿਹੜਾ ਸਾਨੂੰ ਖਾਣਾ ਡਿਲੀਵਰ ਘਰ ਹੋ ਜਾਂਦਾ, ਤੇ ਜਦੋਂ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਕੀ ਖਾ ਰਹੇ ਹਾਂ, ਬਾਹਰ ਦਾ ਖਾ ਰਹੇ ਹਾਂ, ਪਕੌੜੇ, ਸਮੋਸੇ, ਤਲਿਆ ਹੋਇਆ ਖਾ ਰਹੇ ਹਾਂ, ਜਿਹੜਾ ਸਾਡੇ ਬਾਡੀ ਦੇ ਅੰਦਰ।
ਠੀਕ ਹੈ ਜੀ। ਤੁਹਾਡੀ ਗੱਲ ਸੁਣ ਕੇ ਤਾਂ ਜੀ ਵੈਸੇ ਵੀ ਬਹੁਤਿਆਂ ਦੇ ਹੁਣ ਮੂੰਹ 'ਚ ਪਾਣੀ ਆ ਗਿਆ ਹੋਣਾ ਪਕੌੜੇ ਸਮੋਸਿਆਂ ਦੇ ਨਾਂ ਤੇ। ਤੁਸੀਂ ਛੁਡਾਉਂਦੇ ਹੋ ਫਿਰ ਇਹ?
ਹਾਂ, ਇਹ ਛੁਡਾਣਾ ਬਿਲਕੁਲ ਨਹੀਂ ਛੁਡਾਉਂਦੇ, ਬਟ ਜਿਹੜਾ ਇੱਕ ਤਰੀਕਾ ਦੱਸਦੇ ਆ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਡਾਈਟ 'ਚ ਇਹਨੂੰ ਇਨਕਲੂਡ ਕਰ ਸਕਦੇ ਆ। ਹਾਂ, ਬਟ ਇਹ ਹੈ ਕਿ ਜੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੈ ਤੇ ਤੁਹਾਨੂੰ ਕੁਝ ਸਮੇਂ ਲਈ ਤੇ ਬਿਲਕੁਲ ਬੰਦ ਕਰਨਾ ਪਏਗਾ ਇਹ ਸਭ ਚੀਜ਼ਾਂ।
ਓਕੇ। ਤੇ ਮੈਮ, ਇੱਥੇ ਮੈਂ ਦੇਖਿਆ ਸੀ ਜਿਹੜੇ ਇੱਕ ਸਾਡੇ ਮਾਤਾ ਜੀ ਆਏ ਸੀ ਇੱਥੇ, ਤੇ ਉਹ ਕਹਿੰਦੇ ਵੀ ਮੇਰਾ ਤਾਂ ਆਪਰੇਸ਼ਨ ਬਚਾ ਲਿਆ, ਮੈਨੂੰ ਡਾਕਟਰਾਂ ਨੇ ਕਿਹਾ ਸੀ ਕਿ ਜੀ ਤੁਹਾਡਾ ਆਪਰੇਸ਼ਨ ਹੋਣ ਵਾਲਾ। ਫਿਰ ਆਪਰੇਸ਼ਨ ਬਚਾਉਣ ਦਾ ਕੀ ਢੰਗ ਹੈਗਾ? ਤੁਸੀਂ ਕਹਿ ਰਹੇ ਹੋ ਬਾਈਪਾਸ ਸਰਜਰੀ ਵੀ ਬਚ ਜਾਂਦੀ ਹੈ, ਸਟੰਟ ਵੀ ਤੁਸੀਂ ਬਚਾ ਲੈਂਦੇ ਹੋ, ਅਗਰ ਕਿਸੇ ਨੂੰ ਕਹਿ ਤਾ ਵੀ ਤੁਹਾਡਾ ਦਿਲ ਸਲੋ ਚੱਲ ਰਿਹਾ, ਪੀਸਮੇਕਰ ਤੋਂ ਵੀ ਤੁਸੀਂ ਬਚਾ ਕਰ ਲੈਂਦੇ ਹੋ। ਉਹ ਕੀ ਨੁਸਖਾ, ਕੀ ਫਾਰਮੂਲਾ ਜੀ, ਮੇਨ ਚੀਜ਼ ਕੀ ਰਹਿੰਦੀ ਹੈ?
ਮੇਨ ਚੀਜ਼ ਹੈਗਾ ਕਿ ਅਸੀਂ ਇੱਥੇ ਜਿਹੜਾ ਮਰੀਜ਼ ਦਾ ਖਾਣਾ ਪੀਣਾ ਸਹੀ ਕਰਦੇ ਆ, ਕਿ ਜਿਸ ਤਰ੍ਹਾਂ ਹੁਣ ਤੁਸੀਂ ਅਗਰ ਐਂਜੀਓਗ੍ਰਾਫੀ ਵੀ ਕਰਾ ਲੈਂਦੇ ਹੋ, ਸਟੈਂਟ ਵੀ ਪਵਾ ਲੈਂਦੇ ਹੋ, ਬਟ ਜਿਹੜੀ ਤੁਹਾਡੀ ਬਲੋਕੇਜ ਹੈ, ਜਿਹੜੀ ਰੁਕਾਵਟ ਹੋਈ ਹੈ ਖੂਨ ਦੀ ਨਲੀ ਵਿੱਚ, ਜਿਹਦੀ ਕਰਕੇ ਦਿੱਕਤ ਆ ਰਹੀ ਹੈ, ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ ਜਾਂ ਸਾਹ ਫੁੱਲਣਾ, ਪੌੜੀਆਂ ਚੜ੍ਹ ਰਹੇ ਹਾਂ ਤੇ ਸਾਹ ਫੁੱਲ ਰਿਹਾ ਜਾਂ ਪੈਰਾਂ ਵਿੱਚ ਸੋਜ ਪੈ ਰਹੀ ਹੈ, ਇਹ ਦਿੱਕਤ ਆ ਰਹੀ ਹੈ, ਤੇ ਇਹ ਸਾਰਾ ਜਿਹੜੀ ਦਿੱਕਤ ਹੈਗੀ ਉਹ ਸਾਡਾ ਖਾਣ ਪਾਨ ਖਰਾਬ ਹੋਣ ਕਰਕੇ ਸਾਨੂੰ ਦਿੱਕਤ ਆ ਰਹੀ ਹੈ।
ਜੀ,
ਤੇ ਸਭ ਤੋਂ ਪਹਿਲੇ ਅਸੀਂ ਪੇਸ਼ੈਂਟ ਦਾ ਇੱਥੇ ਖਾਣ ਪੀਣ ਸੁਧਾਰਦੇ ਹਾਂ।
ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਪੇਸ਼ੈਂਟ ਹਾਰਟ ਦਾ ਮਰੀਜ਼ ਹੈਗਾ ਜਾਂ ਕਿ ਉਹਨਾਂ ਨੂੰ ਹੋਰ ਕੋਈ ਪ੍ਰੋਬਲਮ ਹੈਗੀ?
ਸਾਡੇ ਇੱਥੇ ਪ੍ਰੋਪਰ ਜਿਹੜੀ ਹੈ ਫੈਸਿਲਿਟੀਜ਼ ਅਵੇਲੇਬਲ ਹੈ ਤੇ ECG ਦੀ ਜਿਹੜੀ ਫੈਸਿਲਿਟੀ ਹੈ ਉਹ ਅਵੇਲੇਬਲ ਹੈ, ਪਲੱਸ ਸਟ੍ਰੈਸ ਟੈਸਟ ਇੱਥੇ ਅਵੇਲੇਬਲ ਹੈ।
ਕਿਹੜਾ ਟੈਸਟ ਜੀ?
Stress test.
ਉਹ ਕੀ ਹੁੰਦਾ ਜੀ?
ਕਿ 15 ਮਿੰਟ ਤੁਹਾਨੂੰ ਟ੍ਰੈਡਮਿਲ ਤੇ ਚਲਾਇਆ ਜਾਂਦਾ ਤੇ ਉਸ ਟਾਈਮ ਤੇ ਤੁਹਾਡੀ ਜਿਹੜੀ ਹਾਰਟ ਦੀ ECG ਹੈ ਉਹ ਦੇਖੀ ਜਾਂਦੀ ਹੈ ਤੇ ਉਹਦੇ 'ਚ ਜਿਹੜੀ ਛੋਟੀ ਤੋਂ ਛੋਟੀ ਦਿੱਕਤ ਹੈ ਤੇ ਉਹ ਪਤਾ ਚੱਲ ਜਾਂਦੀ ਹੈ।
ਅੱਛਾ,
ਤੇ
ਜੀ ਜੀ। ਅੱਛਾ, ਤੇ ਫਿਰ ਮੈਮ ਇਹ ਕੀ ਚੀਜ਼ ਰੱਖਿਆ ਹੋਇਆ ਜੀ ਤੁਸੀਂ? ਇਹ ਤੁਸੀਂ ਉਹ ਸਮਝਾ ਰਹੇ ਸੀ, ਇਹ ਆਟਾ, ਉਹ ਮਸਾਲਾ, ਗੱਚਕ, ਇਹ ਦੋ ਤਿੰਨ ਚੀਜ਼ਾਂ ਤੁਸੀਂ ਬੜੇ ਬਾਰੀਕੀ ਨਾਲ ਸਮਝਾਉਂਦੇ ਨੇ। ਇਹ ਲਾਲ ਲਾਲ, ਰੈੱਡ ਰੈੱਡ, ਗਰਮ ਗਰਮ, ਕੋਸਾ ਕੋਸਾ ਪਾਣੀ ਕੀ ਕਰੂਗਾ ਜੀ ਇਹ?
ਇਹ ਹੈ ਟਮਾਟਰ ਦਾ ਸੂਪ ਹੈ।
ਅੱਛਾ ਜੀ।
ਠੀਕ ਹੈ, ਇਹਦੇ ਵਿੱਚ ਵੀ ਜਿਹੜੀ ਹੈ ਹਰਬਸ ਐਡ ਕੀਤੀਆਂ ਹੋਈਆਂ, ਦਵਾਈਆਂ ਐਡ ਕੀਤੀਆਂ ਹੋਈਆਂ ਇਹਦੇ ਵਿੱਚ।
ਅੱਛਾ, ਇਹ ਤੁਸੀਂ ਕੋਈ ਸਪੈਸ਼ਲ ਬਣਾਇਆ ਹੋਇਆ ਮਾਧਵ ਬਾਗ ਵਾਲਿਆਂ ਨੇ?
ਹਾਂ, ਹਾਂਜੀ, ਉਹਨਾਂ ਨੇ 10-12 ਸਾਲ ਰਿਸਰਚ ਕਰਕੇ ਮਾਧਵ ਬਾਗ ਵੱਲੋਂ ਜਿਹੜੀ ਰਿਸਰਚ ਕੀਤੀ ਗਈ ਹੈ, ਉਹ ਰਿਸਰਚ ਤੋਂ ਬਾਅਦ ਹੀ ਜਿਹੜੀ ਹੈ ਇਹ ਸਾਡੀ ਪੂਰੀ ਜਿਹੜੀ ਡਾਈਟ ਹੈ ਉਹ ਇਜਾਦ ਕੀਤੀ ਗਈ ਹੈ।
ਓਕੇ, ਤੇ ਫਿਰ ਇਹ ਆਟਾ ਜੀ, ਇਹ ਗੱਚਕ,
ਹਾਂਜੀ, ਇਹ ਆਟਾ ਹੋ ਗਿਆ, ਇਹ ਜਿਸ ਤਰ੍ਹਾਂ ਗੱਚਕ ਦੇ
ਇਹਦੇ ਅੰਮ੍ਰਿਤਸਰੀ ਨਾਨ ਬਣ ਸਕਦੇ ਨੇ ਜੀ
ਬਣ ਸਕਦੇ ਆ।
ਇਸ ਆਟੇ ਦੇ ਜੀ?
ਹਾਂ, ਬਣ ਸਕਦੇ ਆ ਬਿਲਕੁਲ।
ਅੱਛਾ, ਕੀ ਬਾਤ ਹੈ। ਸੋ ਦੇਖੋ ਤੁਸੀਂ ਅੰਮ੍ਰਿਤਸਰੀ ਨਾਨ ਜੇਕਰ ਇਹਨਾਂ ਆਟੇ ਦੇ ਮੈਡਮ ਦੇ ਕਹਿਣਾ ਵੀ ਤੁਸੀਂ ਬਣਾ ਲਓਗੇ ਤਾਂ ਇਹ healthy ਹੋ ਜਾਣਗੇ। ਅਸੀਂ ਤਾਂ ਇੱਕ ਵਾਰ ਇੱਕ ਨਾਨ ਖਾ ਲਈ ਜੀ ਅੰਮ੍ਰਿਤਸਰੀ ਤੇ ਸਾਨੂੰ ਤੋਂ 2 ਦਿਨ ਭੁੱਖ ਨਹੀਂ ਲੱਗਦੀ।
ਨਹੀਂ, ਨਾਨ ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਨਾਨ ਬਣਾਓ ਇਹਦੇ।
ਜੀ।
ਨਾ, ਨਾਨ ਨਹੀਂ ਬਣਾਉਣੇ, ਇਹ ਨਾਰਮਲ ਜਿਸ ਤਰ੍ਹਾਂ ਰੋਟੀ ਹੈ ਉਹ ਅਸੀਂ ਇਹਦੀ ਜਿਹੜੀ ਆ ਉਹ ਪੇਸ਼ੈਂਟ ਨੂੰ ਬਣਾਉਣ ਵਾਸਤੇ ਕਹਿੰਦੇ ਹਾਂ, ਉਹਨਾਂ ਨੂੰ ਐਡਵਾਈਸ ਕਰਦੇ ਹਾਂ।
ਠੀਕ ਹੈ, ਠੀਕ ਹੈ
ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਹ ਮਸਾਲਾ ਹੈ, ਇਹ ਵੀ ਮਸਾਲਾ ਜਿਹੜਾ ਹਾਰਟ ਪੇਸ਼ੈਂਟ ਵਾਸਤੇ ਜਿਹੜਾ।
ਜੀ। ਜੀ, ਮਸਾਲੇ 'ਚ ਫਰੈਗਨੈਂਸ ਤਾਂ ਬੜੀ ਘੈਂਟ ਆਉਂਦੀ ਹੈ ਜੀ।
ਹਾਂ, ਬਿਲਕੁਲ ਆਏਗੀ। ਹਰਬਸ ਵੀ ਫਿਰ ਜਿਹੜੀਆਂ ਉਹ ਯੂਜ਼ ਕੀਤੀਆਂ ਹੋਈਆਂ ਇਹਦੇ ਵਿੱਚ।
ਜੀ ਜੀ ਜੀ। ਤੇ ਫਿਰ ਦਾਲ ਖਾਣ ਦਾ ਕੀ ਤਰੀਕਾ ਹੈ ਜੀ? ਤੁਸੀਂ ਕਹਿ ਰਹੇ ਵੀ ਦਾਲ ਵੀ ਹਾਰਟ ਨੂੰ ਸਹੀ ਕਰਦੀ ਹੈ, ਮਸਰ ਦੀ ਦਾਲ ਖਾਸ ਕਰਕੇ।
ਦਾਲ ਜਿਸ ਤਰ੍ਹਾਂ ਨਾਰਮਲੀ ਅਸੀਂ ਦਾਲ ਖਾਂਦੇ ਹਾਂ, ਲੰਚ 'ਚ ਖਾ ਲਈ, ਡਿਨਰ 'ਚ ਖਾ ਲਈ, ਉਸੇ ਤਰ੍ਹਾਂ ਬਸ ਦਾਲ ਖਾਣੀ ਹੈ।
ਅੱਛਾ, ਤੇ ਫਿਰ ਜੀ ਇਹ ਕੀ ਚੀਜ਼ ਹੈ? ਮੈਨੂੰ ਲੱਗਦਾ ਟੀ ਬੈਗ ਹੈ।
ਹਾਂ, ਇਹ ਜਿਸ ਤਰ੍ਹਾਂ ਗ੍ਰੀਨ ਟੀ ਤੁਸੀਂ ਸੁਣਿਆ, ਇਹ ਸਾਡੀ ਹਿਰਦਿਅਮ ਟੀ ਹੈ, ਮਤਲਬ ਕਾਰਡੀਅਕ ਟੀ।
ਅੱਛਾ।
ਹਾਰਟ health ਨੂੰ ਇੰਪਰੂਵ ਕਰਨ ਵਾਸਤੇ ਇਹ ਟੀ ਹੈ।
ਅੱਛਾ, ਤੇ ਮੈਮ ਫਿਰ ਸਾਡੇ ਯੂਥ ਨੂੰ ਕੋਈ ਇਸ ਤਰ੍ਹਾਂ ਦੇ 5 ਟਿਪਸ ਤੁਸੀਂ ਦੇ ਸਕਦੇ ਹੋ ਵੀ ਜਿਹਦੇ ਨਾਲ ਉਹਨਾਂ ਦਾ ਦਿਲ ਤੰਦਰੁਸਤ ਰਹੇ, ਜਾਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਕਿ ਉਹਨਾਂ ਦੇ ਦਾਦੇ ਦੀ ਵੀ, ਉਹਦੀ ਦਾਦੀ ਦੀ ਵੀ, ਉਹਦੇ ਪਿਓ ਦੀ ਵੀ, ਉਹਦੇ ਵੱਡੇ ਭਰਾ ਦੀ ਵੀ ਹਾਰਟ ਅਟੈਕ ਨਾਲ ਡੈਥ ਹੋਈ ਤੇ ਹੁਣ ਉਹਨੂੰ ਖਤਰਾ ਕਿਤੇ ਮੈਨੂੰ ਹਾਰਟ ਅਟੈਕ ਨਾ ਹੋ ਜਾਵੇ, ਹਾਰਟ ਅਟੈਕ ਤੋਂ ਬਚਿਆ ਜਾ ਸਕਦਾ ਜੀ?
ਹਾਂਜੀ, ਹਾਰਟ ਅਟੈਕ ਤੋਂ ਬਿਲਕੁਲ ਬਚਿਆ ਜਾ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਯੂਥ ਨੂੰ ਟਿਪ ਦੇਣ ਦੀ, ਤੇ ਸਭ ਤੋਂ ਪਹਿਲੇ ਤੇ ਡਾਈਟ ਸਹੀ ਕਰੋ, ਆਪਣੀ ਡਾਈਟ healthy ਰੱਖੋ। ਬਾਹਰ ਦਾ ਖਾ ਲਓ, ਕਦੀ ਕਬਾਰ ਚੱਲਦਾ, ਕੋਈ ਗੱਲ ਨਹੀਂ, ਬਟ ਜਿਹੜੀ
ਪਰ ਕਦੇ ਕਦਾਰ ਘਰ ਦਾ ਨਾ ਖਾਈਏ, ਉਹ ਨਹੀਂ ਚੱਲਦਾ ਜੀ।
ਹਾਂ, ਉਹ ਬਿਲਕੁਲ ਨਹੀਂ ਚੱਲਦਾ। ਹਾਂ, ਤੇ ਉਹ ਹੋ ਗਿਆ।
ਜੀ ਜੀ ਜੀ
ਐਕਸਰਸਾਈਜ਼ ਰੈਗੂਲਰ ਰੱਖੋ। ਐਕਸਰਸਾਈਜ਼ ਵੀ ਜਿਹੜੀ ਹੈ ਉਹ ਆਪਣੀ ਜਿੰਨੀ ਤੁਹਾਡੀ ਬਾਡੀ ਝੇਲ ਸਕਦੀ ਹੈ ਉਹਦੇ ਅਕੋਰਡਿੰਗ ਹੀ ਕਰੋ, ਕਿ ਓਵਰ ਐਗਜ਼ਰਸ਼ਨ ਨਾ ਕਰੋ, ਠੀਕ ਹੈ।
ਓਕੇ, ਠੀਕ ਹੋ ਗਿਆ। ਤੇ ਮੈਡਮ ਜਿਹੜੇ ਪ੍ਰੋਟੀਨ ਖਾਂਦੇ ਨੇ ਅੱਜ ਕੱਲ੍ਹ ਮੁੰਡੇ ਕੁੜੀਆਂ ਜੀ ਐਕਸਰਸਾਈਜ਼ ਲਾਉਣ ਲੱਗੇ,
ਪ੍ਰੋਟੀਨ ਦਾ ਹੀ ਕਹਾਂ ਹੁਣ।
ਹਾਂ ਗਲਤ
ਹਾਂ, ਪ੍ਰੋਟੀਨ ਦਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਤੁਹਾਨੂੰ ਪਤਾ ਨਹੀਂ ਹੈ ਨਾ ਕਿਸ ਤਰ੍ਹਾਂ ਬਣਿਆ ਹੋਇਆ, ਉਹ ਆਰਟੀਫਿਸ਼ੀਅਲ ਚੀਜ਼ ਹੈਗੀ।
ਜੀ ਜੀ ਜੀ
ਤੁਸੀਂ ਆਪਣੀ ਘਰ ਦੀ ਦਾਲਾਂ ਲੈ ਲਓ, ਦਾਲਾਂ ਵਿੱਚ ਪ੍ਰੋਟੀਨ ਹੈਗਾ।
ਠੀਕ ਹੈ ਜੀ ਜੀ।
ਇੱਕ ਸੱਤੂ ਹੁੰਦਾ, ਸੱਤੂ ਪਾਣੀ 'ਚ ਘੋਲ ਕੇ ਉਹ ਤੁਸੀਂ ਲੈ ਸਕਦੇ ਹੋ।
ਹੂੰ
ਸਾਡੇ ਬੇਸਨ ਵਿੱਚ ਪ੍ਰੋਟੀਨ ਹੈ, ਅਤੇ ਜਿਹੜੀ ਘਰ ਦੀ ਚੀਜ਼ਾਂ ਹੈ ਉਹ ਤੁਸੀਂ ਯੂਜ਼ ਕਰੋ।
ਹੂੰ
ਨੈਚੁਰਲ ਫੋਰਮ 'ਚ ਤੁਸੀਂ ਲਓ ਪ੍ਰੋਟੀਨ ਅਤੇ ਉਹ ਜ਼ਿਆਦਾ ਬੈਟਰ ਹੈ।
ਨੀਂਦ ਜੇ ਘੱਟ ਆਵੇ, ਤੁਸੀਂ ਦੱਸ ਰਹੇ ਸੀ ਕਿ ਜੇ ਨੀਂਦ ਘੱਟ ਆਵੇ ਤਾਂ ਵੀ ਹਾਰਟ ਅਟੈਕ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਨੀਂਦ ਘੱਟ ਤੇ ਹਾਰਟ ਅਟੈਕ ਦੇ ਚਾਂਸ ਵੱਧ, ਇਹ ਕੀ ਸੂਤਰ ਹੈਗਾ ਜੀ?
ਹਾਂਜੀ, ਨੀਂਦ ਜੇ ਬੰਦਾ ਘੱਟ ਲਏਗਾ ਤੇ ਬਾਡੀ 'ਚ ਓਬਵੀਅਸ ਜਿਹੀ ਗੱਲ ਹੈਗਾ ਕਿ ਸਟ੍ਰੈਸ ਵਧੇਗਾ, ਅਤੇ ਸਟ੍ਰੈਸ ਵਧਣ ਕਰਕੇ ਜਿਹੜਾ ਉਹ ਹਾਰਟ 'ਤੇ ਵੀ ਪ੍ਰੈਸ਼ਰ ਪਏਗਾ ਅਤੇ ਹਾਰਟ ਅਟੈਕ ਦੇ ਜਿਹੜੇ ਚਾਂਸਿਸ ਆ ਉਹ ਵੀ ਵਧਣਗੇ।
ਜੀ ਜੀ। ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ ਤੇ ਮਾਧਵ ਬਾਗ ਕਲੀਨਿਕ ਦੇ ਵਿੱਚ ਕੀ ਢੰਗ, ਕੀ ਰਾਬਤਾ ਕਰਨ ਦਾ ਕੀ ਹੈਗਾ? ਤੁਸੀਂ ਥੈਰੇਪੀਆਂ ਵੀ ਇੱਥੇ ਕਰਦੇ ਹੋ, ਥੈਰੇਪੀ ਨਾਲ ਕੀ ਫਰਕ ਪੈਂਦਾ ਜੀ?
ਹਾਂਜੀ, ਸਾਡੇ ਕੋਲ ਪੁਰਾਣੀ ਜਿਹੜੀ ਪੰਚਕਰਮਾ ਥੈਰੇਪੀਜ਼, ਪੁਰਾਣੀ ਜਿਹੜੀ ਆਯੁਰਵੈਦਿਕ ਪੱਧਤੀ ਹੈ ਉਹਦੇ ਵਿੱਚ ਪੰਚਕਰਮਾ ਥੈਰੇਪੀਜ਼ ਨੇ, ਅਤੇ ਮਾਧਵ ਬਾਗ ਵੱਲੋਂ ਉਹਦੇ 'ਤੇ ਰਿਸਰਚ ਕਰਕੇ ਕੁਛ ਇਸ ਤਰ੍ਹਾਂ ਦੀ ਥੈਰੇਪੀਜ਼ ਜਿਹੜੀਆਂ ਉਹ ਇਜਾਦ ਕੀਤੀ ਗਈਆਂ, ਅਤੇ ਉਹ ਅਸੀਂ ਇੱਥੇ ਪੇਸ਼ੈਂਟ ਦੀ ਕਰਦੇ ਹਾਂ।
ਜੀ ਜੀ ਜੀ
ਅਤੇ ਸਾਡੇ ਕੋਲ ਹਾਰਟ ਦੀ ਪ੍ਰੋਬਲਮ ਹੋ ਗਈ, ਫਿਰ BP ਹੋ ਗਈ, ਸ਼ੂਗਰ ਹੋ ਗਈ, ਥਾਇਰਾਇਡ, ਮੋਟਾਪਾ, ਜੋੜਾਂ ਦੇ ਦਰਦ ਵਾਸਤੇ ਇੱਥੇ ਜਿਹੜੀ ਹੈ ਥੈਰੇਪੀਜ਼ ਅਵੇਲੇਬਲ ਨੇ।
ਜੀ। ਤੇ ਮਿਲ ਕਿਵੇਂ ਸਕਦੇ ਹੋ ਤੁਹਾਨੂੰ ਇਹਨਾਂ ਨਾਲ ਅਗਰ ਰਾਬਤਾ ਕਰਨਾ ਹੋਵੇ ਇੱਥੇ?
ਤੁਸੀਂ ਸਾਡੇ ਨੰਬਰ 'ਤੇ ਕਾਲ ਕਰਕੇ ਅਪੁਆਇੰਟਮੈਂਟ ਬੁੱਕ ਕਰ ਸਕਦੇ ਹੋ ਅਤੇ ਆਪਣੀ ਜਿਸ ਟਾਈਮ ਅਨੁਸਾਰ ਜਿਹੜਾ ਕਲੀਨਿਕ 'ਚ ਵਿਜ਼ਿਟ ਕਰ ਸਕਦੇ ਹੋ। ਕਲੀਨਿਕ ਦਾ ਜਿਹੜਾ ਟਾਈਮ ਹੈ ਉਹ 10 ਤੋਂ 7 ਵਜੇ ਦਾ ਰਹਿੰਦਾ। ਥਰਸਡੇਜ਼ ਆਫ ਰਹਿੰਦੇ ਨੇ, ਵੀਰਵਾਰ ਛੁੱਟੀ ਹੁੰਦੀ ਹੈ ਕਲੀਨਿਕ ਵਿੱਚ। ਅਤੇ ਸਾਡਾ ਐਡਰੈਸ ਹੈ lower Gogi complex, main Majitha road 'ਤੇ ਗੁਰਦੁਆਰਾ ਹਰਰਾਏ ਸਾਹਿਬ ਹੈ, ਉਹਦੇ ਨਾਲ ਹੀ ਜਿਹੜਾ ਸਾਡਾ ਕਲੀਨਿਕ ਜਿਹੜਾ ਹੈ ਤੁਹਾਨੂੰ ਮਿਲ ਜਾਏਗਾ।
ਅੱਛਾ ਮੈਮ, ਹੋਰ ਕਿੱਥੇ ਕਿੱਥੇ ਹੈਗੇ ਨੇ? ਕਿਉਂਕਿ ਮਲਟੀ ਡਿਸਪਲਿਨਰੀ ਚੇਨ ਹੈਗੀ ਹੈ ਮਾਧਵ ਬਾਗ ਹਸਪੀਟਲਸ ਦੀ, ਤੇ ਇਹ ਹੋਰ ਕਿੱਥੇ ਕਿੱਥੇ ਹੈਗੇ ਨੇ ਜਿਹੜੇ ਇਸ ਵੇਲੇ ਤੁਹਾਨੂੰ ਪੂਰੇ ਦੁਨੀਆ ਦੇ ਵਿੱਚ ਤੁਹਾਨੂੰ ਦੇਖ ਰਹੇ ਨੇ ਲੋਕ?
ਮਾਧਵ ਬਾਗ ਦੇ ਜਿਹੜੇ ਦੋ ਹਸਪੀਟਲਸ ਨੇ, ਉਹ ਮਹਾਰਾਸ਼ਟਰਾ ਵਿੱਚ ਲੋਕੇਟਡ ਨੇ ਤੇ ਇੱਕ ਜਿਹੜਾ ਹੈ ਉਹ ਵਿਸ਼ਾਖਾਪਟਨਮ 'ਚ ਤੁਹਾਨੂੰ ਹਸਪੀਟਲ ਉਹਦਾ ਮਿਲ ਜਾਏਗਾ। ਤੇ ਆਲ ਓਵਰ ਇੰਡੀਆ ਜਿਹੜੇ ਹੈ ਮਲਟੀਪਲ ਕਲੀਨਿਕਸ, 330 ਪਲੱਸ ਕਲੀਨਿਕਸ ਜਿਹੜੇ ਮਾਧਵ ਬਾਗ ਦੇ ਹੈ।
ਤੇ punjab 'ਚ ਕਿੱਥੇ ਕਿੱਥੇ ਨੇ?
Punjab ਦੀ ਗੱਲ ਕਰੀਏ ਤੇ punjab ਵਿੱਚ amritsar 'ਚ ਤੇ ਹੈ, ਤੇ ਜ਼ੀਰਕਪੁਰ ਹੋ ਗਿਆ, ਲੁਧਿਆਣਾ ਹੋ ਗਿਆ, jalandhar ਹੋ ਗਿਆ, ਫਿਰ ਫਿਰੋਜ਼ਪੁਰ ਹੋ ਗਿਆ, ਇੱਥੇ ਤੁਹਾਨੂੰ ਜਿਹੜੇ ਮਾਧਵ ਬਾਗ ਦੇ ਕਲੀਨਿਕਸ ਤੁਹਾਨੂੰ ਮਿਲ ਜਾਣਗੇ।
ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਤੇ ਆਪਣਾ ਸਮਾਂ ਦੇਣ ਵਾਸਤੇ ਕੀਮਤੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਜੀ ਜੀ। ਸੋ ਤੁਸੀਂ ਦੇਖੋ, ਇਹ ਟਮਾਟਰ ਦੇ ਸੂਪ ਦੇ ਵਿੱਚ ਵੀ ਬਹੁਤ ਗੁਣਕਾਰੀ ਜਿਹੜੀਆਂ ਨੁਸਖੇ ਫਾਰਮੂਲੇ ਪਾਏ ਹੋਏ ਨੇ, ਤੇ ਇਸੇ ਤਰੀਕੇ ਨਾਲ ਇਹ ਦਿਲ ਨੂੰ ਠੀਕ ਕਰਨ ਵਾਲੀ ਚਾਹ ਹੈ। ਜਿਨ੍ਹਾਂ ਨੂੰ ਦਿਲ ਦੀ ਪ੍ਰੋਬਲਮ ਹੈ, ਸਾਹ ਵਗੈਰਾ ਚੜ੍ਹ ਜਾਂਦਾ ਹੈ, ਮੈਡਮ ਪ੍ਰਿਆ ਕੁਮਾਰੀ ਜੀ ਦਾ ਕਹਿਣਾ, ਡਾਕਟਰ ਪ੍ਰਿਆ ਕੁਮਾਰੀ ਜੀ ਦਾ ਕਹਿਣਾ ਕਿ ਇਹਦੇ ਨਾਲ ਕਾਫੀ ਫਰਕ ਪੈਂਦਾ। ਤੇ ਇਹ ਗੱਚਕ ਮੈਨੂੰ ਫੇਵਰੇਟ ਹੈ ਹਮੇਸ਼ਾ, ਮੇਰੇ ਤਾਂ ਮੂੰਹ ਦੇ ਵਿੱਚ ਵੈਸੇ ਵੀ ਪਾਣੀ ਆ ਜਾਂਦਾ ਗੱਚਕ ਵੇਖ ਕੇ। ਤੇ ਅਸੀਂ ਸਰਦੀਆਂ ਗਰਮੀਆਂ ਕਹਿੰਦੇ ਜਦੋਂ ਮਰਜ਼ੀ ਤੁਸੀਂ ਇਹ ਖਾ ਸਕਦੇ ਹੋ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਕੋਈ ਸਿੰਪਟਮ ਲੱਗਦੇ ਨੇ, ਇੱਕ ਸਵਾਲ ਬੜਾ ਅਹਿਮ ਰਹਿ ਗਿਆ ਮੈਨੂੰ ਲੱਗਦਾ ਮੈਮ, ਸਿੰਪਟਮ ਕੀ ਹੁੰਦੇ ਨੇ ਅਗਰ ਜਦੋਂ ਕਿਸੇ ਨੂੰ ਹਾਰਟ ਅਟੈਕ ਆਉਣਾ ਹੋਵੇ, ਔਰ ਦਿਲ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ? ਅੱਜ ਕੱਲ੍ਹ ਤਾਂ ਲੱਖਾਂ ਬਿਮਾਰੀਆਂ ਆ ਗਈਆਂ ਜੀ, ਕੋਈ ਦਿਲ ਕਹਿੰਦਾ ਜੀ ਕੋਈ ਵਾਲਵ ਖਰਾਬ ਹੈ, ਕੋਈ ਕਹਿੰਦੇ ਜੀ ਪ੍ਰੋਪਰ ਫਲੋ ਨਹੀਂ ਜਾ ਰਿਹਾ। ਦਿਲ ਦੀਆਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਤੁਸੀਂ ਰਿਵਰਸਲ ਇੱਥੇ ਕਰ ਦਿੰਦੇ ਹੋ?
ਹਾਂਜੀ, ਜਿਸ ਤਰ੍ਹਾਂ ਤੁਸੀਂ ਹਾਰਟ ਅਟੈਕ ਦੀ ਗੱਲ ਕੀਤੀ ਤੇ ਹਾਰਟ ਅਟੈਕ ਵਿੱਚ ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ, ਤਰੇਲੀਆਂ ਆਉਣਾ, ਦਰਦ ਜਿਹੜੀ ਹੈ ਉਹ ਤੁਹਾਡੇ ਮੋਢਿਆਂ ਨੂੰ ਜਾ ਰਹੀ ਹੈ, ਤੇ ਇਹ ਸਿੰਪਟਮਸ ਜਿਹੜੇ ਆ ਉਹ ਹਾਰਟ ਅਟੈਕ ਦੇ ਮਿਲ ਸਕਦੇ ਨੇ।
ਠੀਕ ਹੈ,
ਤੇ ਜਿਸ ਤਰ੍ਹਾਂ ਤੁਸੀਂ ਹਾਰਟ ਡਿਜ਼ੀਜ਼ ਦੀ ਗੱਲ ਕਰ ਰਹੇ ਹੋ ਤੇ ਹਾਰਟ ਡਿਜ਼ੀਜ਼ 'ਚ ਜਿਸ ਤਰ੍ਹਾਂ ਛਾਤੀ ਵਿੱਚ ਦਰਦ ਹੋਣਾ, ਜੇ ਤੁਹਾਨੂੰ ਲੱਗ ਰਿਹਾ ਤੁਹਾਨੂੰ ਛਾਤੀ ਵਿੱਚ ਦਰਦ ਹੋ ਰਹੀ ਹੈ ਜਾਂ ਫਿਰ ਸਾਹ ਤੁਹਾਡਾ ਫੁੱਲ ਰਿਹਾ ਜਾਂ ਪੈਰਾਂ ਵਿੱਚ ਲੰਬੇ ਟਾਈਮ ਤੋਂ ਤੁਹਾਨੂੰ ਲੱਗ ਰਿਹਾ ਕਿ ਸੋਜ ਹੋ ਰਹੀ ਹੈ, ਤੁਹਾਨੂੰ ਇੱਕ ਆਪਣਾ ਹਾਰਟ ਦਾ ਜਿਹੜਾ ਚੈੱਕਅਪ ਕਰਵਾ ਲੈਣਾ ਚਾਹੀਦਾ।
ਕਰਵਾ ਲੈਣਾ ਚਾਹੀਦਾ।
ਹਾਂਜੀ, ਹਾਂ, ਸਟ੍ਰੈਸ ਟੈਸਟ ਕਰ
ਸਟ੍ਰੈਸ ਟੈਸਟ ਜਿਹਨੂੰ ਤੁਸੀਂ ਕਹਿੰਦੇ ਹੋ, ਮੈਨੂੰ ਵੀ ਸਮਝ ਲੱਗ ਗਈ ਵੀ ਸਟ੍ਰੈਸ ਟੈਸਟ ਵੀ ਹੁੰਦਾ ਜੀ।
ਹਾਂਜੀ, ਬਿਲਕੁਲ, ਸਟ੍ਰੈਸ ਟੈਸਟ ਤੁਸੀਂ ਕਰਵਾਓ। ਸਟ੍ਰੈਸ ਟੈਸਟ ਨਾਲ ਜਿਹੜੀ ਹੈ ਉਹ ਕਾਫੀ
ਮਤਲਬ ਮਹਿੰਗਾ ਬੜਾ ਹੁੰਦਾ ਜੀ ਇਹ ਤੇ।
ਨਹੀਂ, ਸਾਡੇ ਕੋਲ ਇੱਥੇ ਜਿਹੜਾ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਮਿਲ ਜਾਏਗਾ, 1000 ਤੋਂ ਘੱਟ ਪ੍ਰਾਈਸ 'ਚ ਤੁਹਾਨੂੰ ਇੱਥੇ ਮਿਲ ਜਾਏਗਾ।
ਮਤਲਬ ਬਾਹਰ ਤੇ 35-3500, 4-4 ਹਜ਼ਾਰ ਲੈ ਲੈਂਦੇ ਨੇ ਸਟ੍ਰੈਸ ਟੈਸਟ ਦੇ।
ਹਾਂਜੀ, ਇੱਥੇ ਆਫਰ ਚੱਲ ਰਿਹਾ ਸਾਡੇ ਕਲੀਨਿਕ 'ਤੇ ਤੇ ਸਟ੍ਰੈਸ ਟੈਸਟ ਆਫਰ ਚੱਲ ਰਿਹਾ ਤੇ ਬਹੁਤ ਰੀਜ਼ਨੇਬਲ ਪ੍ਰਾਈਸ 'ਚ, 600-700 ਦੇ ਪ੍ਰਾਈਸ 'ਚ ਤੁਹਾਨੂੰ ਜਿਹੜਾ ਇੱਥੇ ਸਟ੍ਰੈਸ ਟੈਸਟ ਮਿਲ ਜਾਏਗਾ।
ਜੀ ਜੀ, ਮਤਲਬ 6 ਔਰ 700 ਰੁਪਏ ਦੇ ਵਿੱਚ ਅਸੀਂ ਆਪਣੇ ਦਿਲ ਨੂੰ ਟੈਸਟ ਕਰ ਸਕਦੇ ਹਾਂ ਕਿ ਤੰਦਰੁਸਤ ਹੈ ਜਾਂ ਨਹੀਂ ਹੈ।
ਹਾਂਜੀ, ਬਿਲਕੁਲ।
ਜੀ ਜੀ ਜੀ, ਚਲੋ ਮੈਮ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਪ੍ਰਿਆ ਕੁਮਾਰੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਦਿਲ ਨੂੰ ਮਜ਼ਬੂਤ ਰੱਖ ਸਕਦੇ ਹਾਂ ਆਪਣਾ ਲਾਈਫ ਸਟਾਈਲ ਠੀਕ ਕਰਕੇ, ਔਰ ਇਹ ਛੋਟੇ ਛੋਟੇ ਨੁਸਖੇ ਟੋਟਕਿਆਂ ਦੇ ਜ਼ਰੀਏ ਹੀ ਬਹੁਤ ਵੱਡੇ ਵੱਡੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਰਿਵਰਸਲ ਕਰ ਦਿੰਦੇ ਨੇ। ਔਰ ਇੱਕ ਹੋਰ ਬੜੀ ਅਹਿਮ ਜਾਣਕਾਰੀ ਜਿਹੜੀ ਅੱਜ ਨਿਕਲ ਕੇ ਸਾਹਮਣੇ ਆਈ ਹੈ ਕਿ ਅਗਰ ਤੁਸੀਂ amritsar ਦੇ ਇਲਾਕੇ ਦੇ ਵਿੱਚ ਰਹਿੰਦੇ ਹੋ ਜਾਂ jalandhar ਦੇ ਵਿੱਚ ਇਲਾਕੇ ਦੇ ਵਿੱਚ ਰਹਿੰਦੇ ਹੋ, ਫਿਰੋਜ਼ਪੁਰ ਦੇ ਵਿੱਚੋਂ, ਜ਼ੀਰਕਪੁਰ ਦੇ ਵਿੱਚੋਂ, ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਮਾਧਵ ਬਾਗ ਦੇ ਹਸਪੀਟਲ ਹੈਗੇ ਨੇ, ਵਿਸ਼ਾਖਾਪਟਨਮ ਦੇ ਵਿੱਚ ਵੀ ਜਿਹੜੇ ਸਾਡਾ ਪੰਜਾਬੀ ਭਾਈਚਾਰਾ ਕਾਫੀ ਤਾਦਾਦ ਦੇ ਵਿੱਚ ਹੈ। ਤੇ ਜੇਕਰ ਤੁਸੀਂ ਆਪਣੇ ਦਿਲ ਨੂੰ ਜਾਣਨਾ ਚਾਹੁੰਦੇ ਹੋ, ਸਿਰਫ 700 ਰੁਪਏ ਦੇ ਵਿੱਚ ਤੁਸੀਂ ਆਪਣੇ ਦਿਲ ਦੀ ਮਜ਼ਬੂਤੀ ਪਰਖ ਸਕਦੇ ਹੋ ਮਾਧਵ ਬਾਗ ਕਲੀਨਿਕਾਂ ਦੇ ਜ਼ਰੀਏ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਤਾਂ ਅਸੀਂ ਨੰਬਰ ਹੈ ਜਿਹੜਾ ਉਹ ਡਾਕਟਰ ਪ੍ਰਿਆ ਕੁਮਾਰੀ ਜੀ ਦਾ ਦਿੱਤਾ ਹੈ। ਉਸ ਨੰਬਰ ਦੇ ਉੱਤੇ ਉਹਨਾਂ ਦੀ ਟੀਮ ਦੇ ਨਾਲ ਰਾਬਤਾ ਕੀਤਾ ਜਾ ਸਕਦਾ ਹੈ ਤੇ ਆਪਣੇ ਮਨ ਦੇ ਸਵਾਲ, ਆਪਣੇ ਮਨ ਦੇ ਸ਼ੰਕੇ ਤੇ ਅਗਰ ਕੋਈ ਮਿਲਣਾ ਵੀ ਚਾਹਵੇ ਤਾਂ ਉਸ 'ਤੇ ਅਪਾਇੰਟਮੈਂਟ ਹੈਗੀ ਉਹ ਬੁੱਕ ਕੀਤੀ ਜਾ ਸਕਦੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।